News only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਪ੍ਰੋਗਰਾਮ T twenty ਦਾ ਕਿੰਗ ਕੌਣ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਉਸ ਸੁਪਰ ਹਿੱਟ ਮੁਕਾਬਲੇ ਦੀ ਜਿਸ ਤੇ ਨਜ਼ਰਾਂ ਬਣਾਈਆਂ ਹੋਈਆਂ ਨੇ ਭਾਰਤੀ ਫੈਨਸ ਨੇ ਅਤੇ ਭਾਰਤੀ ਦਰਸ਼ਕਾਂ ਨੇ, ਯਾਨੀ ਕਿ ਅੱਜ ਮੈਚ ਹੈ ਭਾਰਤ ਦਾ ਤੇ ਸਾਹਮਣੇ ਟੀਮ ਹੋਵੇਗੀ ਆਇਰਲੈਂਡ ਦੀ। ਇਸ ਪ੍ਰੋਗਰਾਮ ਦੇ ਵਿੱਚ ਦੋਨਾਂ ਹੀ ਟੀਮਾਂ ਤੇ ਵਿਸਥਾਰਪੂਰਵਕ ਚਰਚਾ ਕਰਾਂਗੇ, ਪਰ ਚਰਚਾ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਆਮੋ ਸਾਹਮਣੇ ਹੋਣ ਜਾ ਰਹੀਆਂ ਇਹਨਾਂ ਦੋਨਾਂ ਹੀ ਟੀਮਾਂ ਤੇ। ਵਿਸ਼ਵ ਕੱਪ 'ਚ ਕੱਲ ਹੋਵੇਗਾ ਭਾਰਤ ਦਾ ਮੈਚ ਅਤੇ ਸਾਹਮਣੇ ਹੋਵੇਗੀ ਆਇਰਲੈਂਡ ਦੀ ਟੀਮ। ਇੱਕ ਪਾਸੇ ਭਾਰਤੀ ਟੀਮ ਜੋ T twenty ਵਿਸ਼ਵ ਕੱਪ ਦੇ ਖਿਤਾਬ ਦੀ ਮਜ਼ਬੂਤ ਦਾਅਵੇਦਾਰ ਤੇ ਦੂਜੇ ਪਾਸੇ ਆਇਰਲੈਂਡ ਟੀਮ ਜੋ ਜਾਣੀ ਜਾਂਦੀ ਵਿਸ਼ਵ ਕੱਪ 'ਚ ਉਲਟ ਫੇਰ ਕਰਨ ਦੇ ਲਈ। ਇੱਕ ਪਾਸੇ ਰੋਹਿਤ ਸ਼ਰਮਾ, ਵਿਰਾਟ ਕੋਹਲੀ ਵਰਗੇ ਬੱਲੇਬਾਜ਼ ਤੇ ਦੂਜੇ ਪਾਸੇ ਪੌਲ ਸਟਾਰਲਿੰਗ ਦੀ ਟੀਮ ਤੇ ਜਾਰਜ ਮੁੰਸੀ ਵਰਗੇ ਬੱਲੇਬਾਜ਼। ਤਾਂ ਹੁਣ ਦੇਖਣਾ ਹੋਵੇਗਾ ਭਾਰਤੀ ਟੀਮ ਦਾ ਤਜਰਬਾ ਕੰਮ ਆਵੇਗਾ ਜਾਂ ਫਿਰ ਉਲਟ ਫੇਰ ਕਰਨ ਵਾਲੀ ਜਾਣੀ ਜਾਂਦੀ ਆਇਰਲੈਂਡ ਦੀ ਟੀਮ ਕਰੇਗੀ ਇਸ ਵਿਸ਼ਵ ਕੱਪ ਦੇ ਆਪਣੇ ਪਹਿਲੇ ਹੀ ਮੈਚ ਦੇ ਵਿੱਚ ਵੱਡਾ ਉਲਟ ਫੇਰ। ਸੋ ਦੋਨੇ ਹੀ ਟੀਮਾਂ ਦਾ ਤੁਹਾਨੂੰ ਸਫ਼ਰ ਦਿਖਾਇਆ ਤੇ ਕਾਬਲੀਅਤ ਦਿਖਾਈ ਕਿ ਦੋਨੇ ਹੀ ਟੀਮਾਂ ਕੀ ਕੁਝ ਕਰ ਸਕਦੀਆਂ ਨੇ। ਸ਼ੁਰੂਆਤ ਕਰਦੇ ਹਾਂ ਅੱਜ ਪਹਿਲਾਂ ਭਾਰਤੀ ਟੀਮ ਦੇ ਨਾਲ, ਕਿਉਂਕਿ ਖਿਤਾਬ ਜਿੱਤਣ ਦੇ ਲਈ ਇਹ ਮੰਨੀ ਪਰਮੰਨੀ ਦਾਅਵੇਦਾਰ ਟੀਮ ਮੰਨੀ ਜਾ ਰਹੀ ਹੈ ਅਤੇ ਭਾਰਤੀ ਟੀਮ ਜੋ ਕਿ ਅਕਸਰ ਚੰਗਾ ਪ੍ਰਦਰਸ਼ਨ ਵੀ ਜਿਹੜਾ ਆਈ ਸੀ ਸੀ ਦੇ ਟੂਰਨਾਮੈਂਟਾਂ ਦੇ ਵਿੱਚ ਕਰਦੀ ਹੈ, ਪਰ ਜਿੱਤ ਦੀ ਟਰੋਫੀ ਤੋਂ ਇੱਕ ਜਾਂ ਦੋ ਕਦਮ ਪਹਿਲਾਂ ਇਸ ਦੇ ਵੱਲੋਂ ਮੈਚ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈ ਜਾਂਦਾ। ਫਿਰ ਚਾਹੇ ਦੋ ਹਜ਼ਾਰ ਤੇਈ ਦੇ ਵਨਡੇ ਵਿਸ਼ਵ ਕੱਪ ਦੀ ਆਪਾਂ ਗੱਲ ਕਰੀਏ, ਚੰਗਾ ਪ੍ਰਦਰਸ਼ਨ ਸਾਰੇ ਹੀ ਵਿਸ਼ਵ ਕੱਪ ਦੇ ਵਿੱਚ ਕੀਤਾ, ਪਰ ਆਖਰੀ ਫਾਈਨਲ ਇੱਕ ਕਦਮ ਦੂਰ ਸੀ ਭਾਰਤੀ ਟੀਮ ਟਰੋਫੀ ਤੋਂ, ਪਰ ਆਸਟ੍ਰੇਲੀਆ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਖਿਤਾਬ ਚੁੱਕਣ ਤੋਂ ਜਿਹੜੀ ਹੈ ਟਰੋਫੀ ਸੀ ਦੋ ਹਜ਼ਾਰ ਤੇਈ ਵਿਸ਼ਵ ਕੱਪ ਦੀ, ਉਸ ਨੂੰ ਆਪਣੇ ਹੱਥਾਂ ਦੇ ਵਿੱਚ ਚੁੱਕਣ ਤੋਂ ਖੁੰਝ ਜਾਂਦੀ ਹੈ ਭਾਰਤੀ ਟੀਮ। ਪਰ ਹੁਣ ਗੱਲ ਕਰਦੇ ਹਾਂ T twenty ਵਿਸ਼ਵ ਕੱਪ ਦੀ, ਜੋ ਕਿ ਦੋ ਜੂਨ ਨੂੰ ਪਹਿਲਾ ਮੈਚ ਖੇਡਿਆ ਗਿਆ ਸੀ ਅਤੇ ਤੁਹਾਨੂੰ ਦੱਸ ਦਈਏ ਕਿ ਜੇਕਰ ਹੁਣ ਦੀ ਗੱਲ ਕਰੀਏ ਤਾਂ ਕੱਲ ਨੂੰ ਇਹ ਮੈਚ ਖੇਡਿਆ ਜਾਵੇਗਾ, ਜਿਸ ਦੇ ਵਿੱਚ ਭਾਰਤੀ ਟੀਮ ਦੇ ਸਾਹਮਣੇ ਹੋਵੇਗੀ ਆਇਰਲੈਂਡ ਦੀ ਟੀਮ। ਗੱਲ ਕਰਦੇ ਹਾਂ ਭਾਰਤੀ ਟੀਮ ਦੀ, ਕਿਉਂਕਿ ਰੋਹਿਤ ਸ਼ਰਮਾ ਕਪਤਾਨ ਨੇ ਅਤੇ ਚੰਗੀ ਫਾਰਮ ਦੇ ਵਿੱਚ ਨੇ ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰਤੀ ਟੀਮ ਦੇ ਜਿੰਨੇ ਵੀ ਖਿਡਾਰੀ ਨੇ ਉਹ ਸਾਰੇ ਹੀ ਚੰਗੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ, ਫਿਰ ਚਾਹੇ ਭਾਰਤੀ ਕਪਤਾਨ ਰੋਹਿਤ ਸ਼ਰਮਾ ਹੋਣ ਜਾਂ ਫਿਰ ਯਸ਼ਸਵੀ ਜੈਸਵਾਲ ਹੋਣ, ਸੁਪਰਸਟਾਰ ਬੱਲੇਬਾਜ਼ ਵਿਰਾਟ ਕੋਹਲੀ ਹੋਣ ਜਾਂ ਫਿਰ T twenty ਦੇ ਫਾਰਮੈਟ ਦੇ ਸਪੈਸ਼ਲ ਬੱਲੇਬਾਜ਼ ਮੰਨੇ ਪਰਮੰਨੇ ਸੂਰਿਆ ਕੁਮਾਰ ਯਾਦਵ ਹੋਣ ਜਾਂ ਫਿਰ ਬਿਹਤਰੀਨ ਆਲਰਾਊਂਡਰ ਭਾਰਤ ਦੇ ਹਾਰਦਿਕ ਪਾਂਡਿਆ ਹੋਣ। ਬੇਸ਼ੱਕ ਹਾਰਦਿਕ ਪਾਂਡਿਆ ਦਾ ਇਸ ਕਰਕੇ ਵੀ ਜ਼ਿਕਰ ਕਰਨਾ ਬਣਦਾ ਹੈ ਕਿਉਂਕਿ ਆਈਪੀਐਲ ਦੇ ਵਿੱਚ ਮੁੰਬਈ ਇੰਡੀਅਨਸ ਦੀ ਕਪਤਾਨੀ ਜਿਹੜੀ ਇਸ ਵਾਰ ਹਾਰਦਿਕ ਪਾਂਡਿਆ ਨੂੰ ਸੌਂਪੀ ਗਈ ਸੀ, ਪਰ ਉਸ ਤਰੀਕੇ ਦਾ ਨਾ ਤਾਂ ਹਾਰਦਿਕ ਪਾਂਡਿਆ ਦਾ ਪ੍ਰਦਰਸ਼ਨ ਰਿਹਾ ਅਤੇ ਨਾ ਹੀ ਪ੍ਰਦਰਸ਼ਨ ਜਿਹੜਾ ਮੁੰਬਈ ਇੰਡੀਅਨਸ ਦੀ ਟੀਮ ਦਾ ਰਿਹਾ ਸੀ ਅਤੇ ਕਾਫੀ ਨੀਚੇ ਪੁਆਇੰਟਸ ਟੇਬਲ ਦੇ ਵਿੱਚ ਆਈਪੀਐਲ ਦੇ ਵਿੱਚ ਮੁੰਬਈ ਇੰਡੀਅਨਸ ਦੀ ਟੀਮ ਨੇ ਆਪਣਾ ਜਿਹੜਾ ਸਫ਼ਰ ਖਤਮ ਕੀਤਾ ਸੀ। ਪਰ ਤੁਹਾਨੂੰ ਦੱਸ ਦਈਏ, ਹਾਰਦਿਕ ਪਾਂਡਿਆ ਨੇ ਜਿੱਥੇ ਬਿਹਤਰੀਨ ਪ੍ਰਦਰਸ਼ਨ ਜਿਹੜਾ ਭਾਵੇਂ ਆਈਪੀਐਲ ਦੇ ਵਿੱਚ ਨਹੀਂ ਕੀਤਾ, ਪਰ ਜਦੋਂ ਭਾਰਤੀ ਟੀਮ ਦੀ ਜਰਸੀ ਹਾਰਦਿਕ ਪਾਂਡਿਆ ਦੇ ਮੋਢਿਆਂ ਤੇ ਹੁੰਦੀ ਹੈ ਤਾਂ ਫਿਰ ਇਹ ਖਿਡਾਰੀ ਦਾ ਪ੍ਰਦਰਸ਼ਨ ਵੀ ਜਿਹੜਾ ਬਦਲਦਾ ਹੋਇਆ ਦਿਖਾਈ ਦਿੰਦਾ ਹੈ। ਜਿਵੇਂ ਕਿ ਵਾਰਮ ਅਪ ਮੈਚ ਦੀ ਗੱਲ ਕਰ ਲਈਏ, ਕਿਉਂਕਿ ਵਾਰਮ ਅਪ ਮੈਚ ਜੇਕਰ ਗੱਲ ਕਰੀਏ, ਇੱਕ ਅਭਿਆਸ ਮੈਚ ਜਿਹੜਾ ਭਾਰਤੀ ਟੀਮ ਦੇ ਵੱਲੋਂ ਖੇਡਿਆ ਗਿਆ ਸੀ ਅਤੇ ਤੁਹਾਨੂੰ ਦੱਸ ਦਈਏ ਕਿ ਸਿਰਫ ਇਕਲੌਤਾ ਭਾਰਤੀ ਟੀਮ ਨੇ ਮੈਚ ਵਾਰਮ ਅਪ ਖੇਡਿਆ, ਜਿਸ ਦੇ ਵਿੱਚ ਸਾਹਮਣੇ ਸੀ ਬੰਗਲਾਦੇਸ਼ ਦੀ ਟੀਮ। ਅਤੇ ਉਸ ਮੈਚ ਦੀ ਜੇਕਰ ਗੱਲ ਕਰੀਏ ਤਾਂ ਉਸ ਮੈਚ ਦੇ ਵਿੱਚ ਹਾਰਦਿਕ ਪਾਂਡਿਆ ਦੇ ਵੱਲੋਂ ਆ ਕੇ ਲੰਮੇ ਜਿਹੜੇ ਸ਼ਾਟ ਨੇ, ਲੰਮੀਆਂ ਹਿੱਟਾਂ ਖੇਡੀਆਂ ਗਈਆਂ ਸੀ ਤੇ ਸ਼ਾਨਦਾਰ ਆਲਰਾਊਂਡਿੰਗ ਪ੍ਰਦਰਸ਼ਨ ਜਿਹੜਾ ਹਾਰਦਿਕ ਪਾਂਡਿਆ ਦੇ ਵੱਲੋਂ ਕੀਤਾ ਗਿਆ ਸੀ। ਤਾਂ ਆਈਪੀਐਲ ਨੂੰ ਭੁੱਲ ਜਾਈਏ, ਕਿਉਂਕਿ ਹੁਣ ਨਵਾਂ ਜਿਹੜਾ ਵਿਸ਼ਵ ਕੱਪ ਹੈ ਉਹ ਸਾਹਮਣੇ ਹੈ, ਉਸ ਦੀ ਟਰੋਫੀ ਸਾਹਮਣੇ, ਉਸ ਦਾ ਖਿਤਾਬ ਸਾਹਮਣੇ ਹੈ ਤੇ ਹੁਣ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਅਭਿਆਸ ਮੈਚ ਦੇ ਵਿੱਚ ਆਲਰਾਊਂਡਿੰਗ ਪਰਫਾਰਮੈਂਸ ਜਿਹੜੀ ਹਾਰਦਿਕ ਪਾਂਡਿਆ ਦੇ ਵੱਲੋਂ ਦਿੱਤੀ ਗਿਆ ਕਿ ਉਹ ਵੀ ਜੋ T twenty ਵਿਸ਼ਵ ਕੱਪ ਦਾ ਪਹਿਲਾ ਮੈਚ ਭਾਰਤੀ ਟੀਮ ਖੇਡਣ ਜਾ ਰਹੀ ਹੈ, ਸਾਹਮਣੇ ਆਇਰਲੈਂਡ ਹੋਵੇਗੀ, ਕਿ ਉਸ ਦੇ ਵਿੱਚ ਵੀ ਜਿਹੜਾ ਸੇਮ ਪ੍ਰਦਰਸ਼ਨ ਹੈ ਹਾਰਦਿਕ ਪਾਂਡਿਆ ਦੇ ਵੱਲੋਂ ਆਪਣਾ ਜਾਰੀ ਰੱਖਿਆ ਜਾਵੇਗਾ। ਹੁਣ ਗੱਲ ਕਰਦੇ ਹਾਂ ਭਾਰਤੀ ਕਪਤਾਨ ਦੀ, ਜਿਸ ਤੇ ਸਾਰਿਆਂ ਦੀਆਂ ਨਜ਼ਰਾਂ ਨੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਰੋਹਿਤ ਸ਼ਰਮਾ ਦਾ ਜਦ ਬੱਲਾ ਚੱਲਦਾ ਤਾਂ ਰੋਹਿਤ ਸ਼ਰਮਾ ਇਕੱਲੇ ਹੀ ਬਹੁਤ ਹੁੰਦੇ ਨੇ, ਕਾਫੀ ਹੁੰਦੇ ਨੇ ਭਾਰਤੀ ਟੀਮ ਦੇ ਵਿੱਚ ਕਿਸੇ ਵੀ ਮੈਚ ਨੂੰ ਜਿਤਾਉਣ ਦੇ ਲਈ। ਅਤੇ ਅਭਿਆਸ ਮੈਚ ਦੀ ਗੱਲ ਕਰੀਏ, ਬੇਸ਼ੱਕ ਲੰਮੀ ਪਾਰੀ ਨਹੀਂ ਖੇਡੀ, ਪਰ ਉਹਨਾਂ ਦੇ ਵੱਲੋਂ ਗੱਲ ਕਰਾਂਗੇ ਉਹ ਜਿਹੜੀ ਛੋਟੀ ਜਿਹੀ ਪਾਰੀ ਖੇਡੀ ਗਈ ਬਹੁਤ ਘੱਟ ਗੇਂਦਾਂ ਤੇ ਵਧੀਆ ਸਟ੍ਰਾਈਕ ਰੇਟ ਦੇ ਨਾਲ। ਅਤੇ ਤੁਹਾਨੂੰ ਯਾਦ ਹੋਣਾ ਕਿ ਆਈਪੀਐਲ ਮੈਚਾਂ ਦੇ ਵਿੱਚ ਵੀ ਬੇਸ਼ੱਕ ਇਸ ਵਾਰ ਕਪਤਾਨੀ ਤੋਂ ਵਾਂਝੇ ਕਰ ਦਿੱਤਾ ਗਿਆ ਰੋਹਿਤ ਸ਼ਰਮਾ ਨੂੰ, ਪਰ ਫਿਰ ਵੀ ਬਤੌਰ ਓਪਨਰ ਮੁੰਬਈ ਇੰਡੀਅਨਸ ਦੀ ਟੀਮ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਬੱਲੇਬਾਜ਼ੀ ਦੇ ਨਾਲ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ। ਤੁਹਾਨੂੰ ਮੈਚ ਵੀ ਯਾਦ ਹੋਣਾ ਜਦੋਂ ਚੇਨਈ ਸੁਪਰ ਕਿੰਗਸ ਦੇ ਖਿਲਾਫ ਉਹਨਾਂ ਦੇ ਵੱਲੋਂ ਸੈਂਕੜਾ ਲਾਇਆ ਗਿਆ ਸੀ। ਬੇਸ਼ੱਕ ਵਾਂਝੀ ਰਹੀ ਸੀ ਟੀਮ ਜਿੱਤ ਤੋਂ, ਪਰ ਫਿਰ ਵੀ ਉਹਨਾਂ ਨੇ ਸੈਂਕੜਾ ਜਿਹੜਾ ਸੈਂਕੜਾ ਇੱਕ ਪਾਰੀ ਜਿਹੜੀ ਉਹਨਾਂ ਦੇ ਵੱਲੋਂ ਚੰਗੇ ਇਸ ਮੈਚ ਦੇ ਵਿੱਚ ਖੇਡੀ ਗਈ ਸੀ। ਅਤੇ ਨਿਗਾਹਾਂ ਨੇ ਜਿਹੜੀਆਂ ਰੋਹਿਤ ਸ਼ਰਮਾ ਦੀਆਂ ਨੇ, ਕਿਉਂਕਿ ਤਜਰਬੇਕਾਰ ਖਿਡਾਰੀ ਨੇ, ਬਹੁਤ ਐਕਸਪੀਰੀਅੰਸ ਜਿਹੜਾ ਉਹਨਾਂ ਦਾ ਹੋ ਚੁੱਕਿਆ, ਲਗਾਤਾਰ ਵਰਲਡ ਕੱਪ ਖੇਡਦੇ ਆ ਰਹੇ ਨੇ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਦੋ ਹਜ਼ਾਰ ਸੱਤ ਦੇ ਵਿੱਚ ਜਿਹੜਾ ਪਹਿਲਾ T twenty ਵਿਸ਼ਵ ਕੱਪ ਹੋਇਆ ਸੀ ਤਾਂ ਉਦੋਂ ਭਾਰਤੀ ਟੀਮ ਨੇ ਖਿਤਾਬ ਦੋ ਹਜ਼ਾਰ ਸੱਤ ਦੇ ਵਿੱਚ ਜੋ ਕਿ ਦੱਖਣੀ ਅਫਰੀਕਾ ਦੇ ਵਿੱਚ ਵਿਸ਼ਵ ਕੱਪ ਖੇਡਿਆ ਗਿਆ ਸੀ, ਤਾਂ ਉਦੋਂ ਭਾਰਤੀ ਟੀਮ ਨੇ ਪਹਿਲੇ ਹੀ ਵਰਲਡ ਕੱਪ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਸੀ ਅਤੇ ਪਹਿਲਾ ਹੀ ਖਿਤਾਬ ਆਪਣਾ ਨਾਮ ਵੀ ਜਿਹੜਾ ਭਾਰਤੀ ਟੀਮ ਨੇ ਕੀਤਾ ਸੀ। ਤਾਂ ਉਦੋਂ ਵੀ ਇਹ ਰੋਹਿਤ ਸ਼ਰਮਾ ਦੇ ਵੱਲੋਂ ਇਹ ਵਰਲਡ ਕੱਪ ਖੇਡਿਆ ਗਿਆ ਸੀ ਅਤੇ ਐਨ ਮੌਕੇ ਤੇ ਆ ਕੇ ਛੋਟੀਆਂ-ਛੋਟੀਆਂ ਪਾਰੀਆਂ ਨੇ ਜਿਹੜੀਆਂ ਰੋਹਿਤ ਸ਼ਰਮਾ ਨੇ ਖੇਡੀਆਂ ਸੀ। ਫਿਰ ਚਾਹੇ ਆਸਟ੍ਰੇਲੀਆ ਦੇ ਖਿਲਾਫ ਗੱਲ ਕਰੀਏ ਅਤੇ ਫਾਈਨਲ ਮੈਚ ਤਾਂ ਕੋਈ ਨਹੀਂ ਭੁੱਲ ਸਕਦਾ ਜਦੋਂ ਸਾਹਮਣੇ ਪਾਕਿਸਤਾਨ ਦੀ ਟੀਮ ਸੀ ਤਾਂ ਅਖੀਰਲੇ ਓਵਰਾਂ 'ਚ ਆ ਕੇ ਜਿਹੜੇ ਰਨ ਨੇ ਰੋਹਿਤ ਸ਼ਰਮਾ ਦੇ ਵੱਲੋਂ ਬਣਾਏ ਗਏ ਸੀ। ਆਖਰੀ ਵੀਹਵੇਂ ਓਵਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਾਫੀ ਤਜਰਬਾ ਕਹਿ ਸਕਦੇ ਹਾਂ ਕਿ ਰੋਹਿਤ ਸ਼ਰਮਾ ਨੂੰ ਹੁਣ ਤੱਕ ਹੋ ਚੁੱਕਿਆ। ਵਨਡੇ ਕ੍ਰਿਕਟ ਦੀ ਗੱਲ ਕਰ ਲਈਏ ਜਾਂ ਫਿਰ T twenty cricket ਦੀ ਗੱਲ ਕਰ ਲਈਏ ਤਾਂ ਉਦੋਂ ਦੋ ਹਜ਼ਾਰ ਸੱਤ ਦੇ ਵਿੱਚ ਵਿਰਾਟ ਕੋਹਲੀ ਵੀ ਇੰਡੀਆ ਟੀਮ ਦੇ ਵਿੱਚ ਨਹੀਂ ਸੀ, ਜਦੋਂ ਰੋਹਿਤ ਸ਼ਰਮਾ ਨੇ ਵਰਲਡ ਕੱਪ ਖੇਡਿਆ ਸੀ। ਮਹਿੰਦਰ ਸਿੰਘ ਧੋਨੀ ਜਿਹੜੇ ਕਪਤਾਨ ਸੀ ਭਾਰਤੀ ਟੀਮ ਦੇ ਅਤੇ ਭਾਰਤੀ ਟੀਮ ਨੇ ਖਿਤਾਬ ਜਿਹੜਾ ਹੈ ਜਿੱਤਿਆ ਸੀ। ਤਾਂ ਤਜਰਬੇਕਾਰ ਖਿਡਾਰੀ ਨੇ, ਚੰਗੀ ਫਾਰਮ ਦੇ ਵਿੱਚ ਨੇ, ਚੰਗੀ ਲੈਅ ਦੇ ਵਿੱਚ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਆਇਰਲੈਂਡ ਦੇ ਖਿਲਾਫ ਕਿਹੋ ਜਿਹਾ ਪ੍ਰਦਰਸ਼ਨ ਰੋਹਿਤ ਸ਼ਰਮਾ ਭਾਰਤੀ ਕਪਤਾਨ ਦੇ ਵੱਲੋਂ ਕੀਤਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਉਸ ਬੱਲੇਬਾਜ਼ ਦੀ ਜਿਸ ਨੇ ਪਿਛਲੇ ਸਾਲ ਚੰਗਾ ਪ੍ਰਦਰਸ਼ਨ ਕੀਤਾ ਅਤੇ ਇਸ ਸਾਲ ਟੈਸਟ ਕ੍ਰਿਕਟ 'ਚ ਚੰਗਾ ਪ੍ਰਦਰਸ਼ਨ ਕੀਤਾ ਅਤੇ ਉਸੇ ਕਰਕੇ ਆਈ ਪੀ ਐਲ 'ਚ ਜਿੰਨਾ ਉਮੀਦ ਉਹਨਾਂ ਤੇ ਸੀ ਉਹਨਾਂ ਚੰਗੀ ਬੈਟਿੰਗ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ, ਪਰ ਫਿਰ ਵੀ ਇੱਕ ਦੋ ਤਿੰਨ ਮੈਚਾਂ ਦੇ ਵਿੱਚ ਜਿਹੜਾ ਚੰਗੀ ਬੱਲੇਬਾਜ਼ੀ ਉਹਨਾਂ ਨੇ ਦਿਖਾਈ, ਜਿਸ ਕਰਕੇ ਭਾਰਤੀ ਟੀਮ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਵੀ ਉਹ ਸਫਲ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਯਸ਼ਸਵੀ ਜੈਸਵਾਲ ਦੀ। ਖੱਬੇ ਹੱਥ ਦੇ ਬੱਲੇਬਾਜ਼ ਰੋਹਿਤ ਸ਼ਰਮਾ ਦੇ ਵਾਂਗੂ ਖੇਡਦੇ ਨੇ, ਬੇਖੌਫ ਹੋ ਕੇ ਖੇਡਦੇ ਨੇ ਤੇ ਚੰਗੇ ਚੰਗੇ ਗੇਂਦਬਾਜ਼ਾਂ ਦੀ ਲਾਈਨ ਲੈਂਥ ਜਿਹੜੀ ਇਸ ਬੱਲੇਬਾਜ਼ ਦੇ ਵੱਲੋਂ ਖਰਾਬ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਵੀ ਚਰਚਾ ਹੋ ਰਹੀ ਹੈ ਕਿ ਯਸ਼ਸਵੀ ਜੈਸਵਾਲ ਜਿਹੜੇ ਓਪਨਿੰਗ ਕਰਦੇ ਨਜ਼ਰ ਆਉਣਗੇ, ਕਿਉਂਕਿ ਬਹੁਤ ਸਾਰੇ ਜੇਕਰ ਕ੍ਰਿਕਟ ਐਕਸਪਰਟਸ ਦੀ ਗੱਲ ਕਰੀਏ, ਭਾਰਤੀ ਜਿਹੜੇ ਸੀਨੀਅਰ ਖਿਡਾਰੀ ਨੇ ਰਿਟਾਇਰ ਹੋ ਚੁੱਕੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਹ ਵੀ ਕਿਹਾ ਗਿਆ ਕਿ ਵਿਰਾਟ ਕੋਹਲੀ ਨੂੰ ਰੋਹਿਤ ਸ਼ਰਮਾ ਦੇ ਨਾਲ ਓਪਨਰ ਓਪਨਿੰਗ ਜਿਹੜੀ ਕਰਨੀ ਚਾਹੀਦੀ ਹੈ, ਪਰ ਮੇਰਾ ਖਿਆਲ ਕਿ ਵਿਰਾਟ ਕੋਹਲੀ ਤੁਹਾਨੂੰ ਇੱਕ ਤੀਜੇ ਨੰਬਰ ਤੇ ਹੀ ਖੇਡਦੇ ਦਿਖਾਈ ਦੇਣਗੇ ਵਨ ਡਾਊਨ, ਅਤੇ ਯਸ਼ਸਵੀ ਜੈਸਵਾਲ ਹੀ ਜਿਹੜਾ ਰੋਹਿਤ ਸ਼ਰਮਾ ਦੇ ਨਾਲ ਬੈਟਿੰਗ ਕਰਦੇ ਪਹਿਲੇ ਮੈਚ ਦੇ ਵਿੱਚ ਆਇਰਲੈਂਡ ਦੇ ਖਿਲਾਫ ਦੇਖਣਗੇ, ਕਿਉਂਕਿ ਲੈਫਟ ਹੈਂਡ ਤੇ ਰਾਈਟ ਹੈਂਡ ਦਾ ਕੰਬੀਨੇਸ਼ਨ ਵੀ ਭਾਰਤੀ ਟੀਮ ਭਾਰਤੀ ਟੀਮ ਦੇ ਕੋਚ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਚੱਲਣਗੇ। ਅਤੇ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਜਿਸ ਤਰੀਕੇ ਦੀ ਬੱਲੇਬਾਜ਼ੀ ਟੈਸਟ ਕ੍ਰਿਕਟ ਦੇ ਵਿੱਚ ਇੰਗਲੈਂਡ ਟੀਮ ਦੇ ਸਾਹਮਣੇ ਇਸ ਬੱਲੇਬਾਜ਼ ਨੇ ਕੀਤੀ ਸੀ, ਉਸੇ ਤਰੀਕੇ ਦੀ ਬੱਲੇਬਾਜ਼ੀ ਜਿਹੜੀ ਹੁਣ ਆਇਰਲੈਂਡ ਟੀਮ ਦੇ ਖਿਲਾਫ ਆਪਣੇ ਪਹਿਲੇ ਹੀ ਮੈਚ ਦੇ ਵਿੱਚ ਕੀਤੀ ਜਾਵੇ ਯਸ਼ਸਵੀ ਜੈਸਵਾਲ ਦੇ ਵੱਲੋਂ। ਤਾਂ ਇਹ ਕੀ ਪਲੇਅਰਸ ਨੇ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਪਰ ਭਾਰਤੀ ਟੀਮ ਦੀ ਗੱਲ ਕਰੀਏ ਕਿ ਬਿਹਤਰੀਨ ਪਲੇਅਰਾਂ ਦੇ ਨਾਲ ਇਹ ਟੀਮ ਲੈਸ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਕੱਲਾ ਇਕੱਲਾ ਜਿਹੜਾ ਖਿਡਾਰੀ ਹੈ ਇਸ ਟੀਮ ਦਾ ਉਹ ਆਪਣੀ ਕਾਬਲੀਅਤ ਦੇ ਨਾਲ ਜਿਹੜਾ ਇਕੱਲਾ ਹੀ ਮੈਚ ਜਿਹੜਾ ਜਿਤਾ ਸਕਦਾ ਹੈ। ਅਤੇ ਜਿੱਥੇ ਯਸ਼ਸਵੀ ਜੈਸਵਾਲ, ਹਾਰਦਿਕ ਪਾਂਡਿਆ ਆਲਰਾਊਂਡਰ ਅਤੇ ਭਾਰਤੀ ਕਪਤਾਨ ਰੋਹਿਤ ਸ਼ਰਮਾ ਤੇ ਨਜ਼ਰਾਂ ਆਉਣਗੀਆਂ, ਤਾਂ ਹੁਣ T twenty ਕ੍ਰਿਕਟ ਜਿਸ ਦੇ ਪਿਛਲੇ ਲਗਾਤਾਰ ਜਿੰਨੇ ਵੀ ਭਾਰਤੀ ਟੀਮ ਜਿਹੜੇ ਇਹ ਵਰਲਡ ਕੱਪ ਖੇਡੀ ਹੈ, ਵਿਸ਼ਵ ਕੱਪਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਰਿਹਾ, ਤਾਂ ਉਹ ਨਾਮ ਹੈ ਤੇ ਚੋਟੀ ਦੇ ਬੱਲੇਬਾਜ਼ਾਂ ਦੇ ਵਿੱਚ ਸਭ ਤੋਂ ਉੱਪਰ ਨਾਮ ਵਿਰਾਟ ਕੋਹਲੀ ਦਾ। ਵਿਰਾਟ ਕੋਹਲੀ ਉਹ ਖਿਡਾਰੀ ਹੈ ਜਿਸ ਤੇ ਸਾਰੀ ਭਾਰਤੀ ਟੀਮ ਜਿਹੜੀ ਨਿਰਭਰ ਕਰਦੀ ਹੈ ਤੇ ਭਾਰਤੀ ਟੀਮ ਦੀ ਜੇਕਰ ਗੱਲ ਕਰੀਏ ਤਾਂ ਭਾਰਤੀ ਟੀਮ ਦੇ ਇਸ ਖਿਡਾਰੀ ਤੋਂ ਇਸ ਵਰਲਡ ਕੱਪ ਦੇ ਵਿੱਚ, ਵਿਸ਼ਵ ਕੱਪ ਦੇ ਵਿੱਚ ਚੰਗੇ ਪ੍ਰਦਰਸ਼ਨ ਦੀ ਉਮੀਦ ਕਰ ਰਹੇ ਨੇ। ਫਿਰ ਚਾਹੇ ਆਪਾਂ ਫਾਰਮ ਦੀ ਗੱਲ ਕਰੀਏ, ਫਾਰਮ ਤਾਂ ਆਪਾਂ ਸਾਰਿਆਂ ਨੂੰ ਪਤਾ, ਆਪਾਂ ਆਈ ਪੀ ਐਲ ਦੇ ਵਿੱਚ ਦੇਖ ਚੁੱਕੇ ਹਾਂ। ਔਰੇਂਜ ਕੈਪ ਜਿਹੜੀ ਉਹਨਾਂ ਦੇ ਸਿਰ ਤੇ ਨਜ਼ਰ ਆਈ, ਔਰੇਂਜ ਕੈਪ ਜਿਹੜੀ ਉਹਨਾਂ ਨੇ ਆਈ ਪੀ ਐਲ ਦੇ ਵਿੱਚ ਜਿੱਤੀ ਹੈ, ਯਾਨੀ ਕਿ ਸਭ ਤੋਂ ਵੱਧ ਜਿਹੜੇ ਸਕੋਰ ਨੇ, ਰਨ ਨੇ, ਉਹ ਵਿਰਾਟ ਕੋਹਲੀ ਦੇ ਵੱਲੋਂ ਆਈ ਪੀ ਐਲ ਦੋ ਹਜ਼ਾਰ ਚੌਵੀ ਦੇ ਵਿੱਚ ਬਣਾਏ ਗਏ। ਤਾਂ ਚੰਗੀ ਫਾਰਮ ਦੇ ਵਿੱਚ ਤਾਂ ਹੈਗੇ ਨੇ, ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਵਿਰਾਟ ਕੋਹਲੀ ਚੰਗੀ ਫਾਰਮ ਦੇ ਵਿੱਚ ਨਹੀਂ ਵੀ ਹੁੰਦੇ, ਪਰ ਜਦੋਂ ਕੋਈ ਵੱਡਾ ਆਈ ਸੀ ਸੀ ਟੂਰਨਾਮੈਂਟ ਆਉਂਦਾ ਹੈ ਤਾਂ ਉਦੋਂ ਉਹ ਆਪਣੇ ਆਪ ਫਾਰਮ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਕਹਿੰਦੇ ਨੇ ਕਿ ਚੰਗਾ ਜਿਹੜਾ ਇੱਕ ਖਿਡਾਰੀ ਹੁੰਦਾ ਤਾਂ ਉਹ ਚੰਗੇ ਫਾਰਮੈਟ, ਚੰਗੇ ਮੈਚਾਂ ਦੇ ਵਿੱਚ ਉਸ ਦਾ ਚੰਗਾ ਪ੍ਰਦਰਸ਼ਨ ਤਾਂ ਦੇਖਣ ਨੂੰ ਮਿਲਦਾ ਹੈ। ਤਾਂ ਵਿਰਾਟ ਕੋਹਲੀ ਤੋਂ ਤਾਂ ਹਰ ਇੱਕ ਮੈਚ ਦੇ ਵਿੱਚ ਉਮੀਦਾਂ ਨੇ ਭਾਰਤੀ ਫੈਨਸ ਦੇ ਵੱਲੋਂ, ਭਾਰਤੀ ਦਰਸ਼ਕਾਂ ਦੇ ਵੱਲੋਂ ਕਿ ਹਰ ਇੱਕ ਮੈਚ ਦੇ ਵਿੱਚ ਹੀ ਵਿਰਾਟ ਕੋਹਲੀ ਦਾ ਬੱਲਾ ਜਿਹੜਾ ਬੋਲੇਗਾ, ਤੇ ਜਦੋਂ ਵਿਰਾਟ ਕੋਹਲੀ ਦਾ ਬੱਲਾ ਬੋਲਦਾ ਤਾਂ ਫਿਰ ਭਾਰਤੀ ਟੀਮ ਦੇ ਜਿਹੜੀ ਹਾਰ ਨਹੀਂ ਬਲਕਿ ਜਿੱਤ ਹੀ ਦਰਜ ਕਰਦੀ ਹੈ। ਤਾਂ ਉਮੀਦ ਜਤਾਈ ਜਾ ਰਹੀ ਹੈ ਕਿ ਜਿਸ ਤਰੀਕੇ ਦੀ ਫਾਰਮ ਵਿਰਾਟ ਕੋਹਲੀ ਨੇ ਆਈ ਪੀ ਐਲ ਦੇ ਵਿੱਚ ਦਿਖਾਈ ਹੈ, ਉਸੇ ਤਰੀਕੇ ਦੀ ਫਾਰਮ ਜਿਹੜੀ ਵਿਰਾਟ ਕੋਹਲੀ ਇਸ ਵਿਸ਼ਵ ਕੱਪ ਦੇ ਵਿੱਚ ਵੀ ਦਿਖਾਉਣ, ਕਿਉਂਕਿ ਵਿਰਾਟ ਕੋਹਲੀ ਉਹ ਬੱਲੇਬਾਜ਼ ਨੇ ਜਿਸ ਦੇ ਆਲੇ ਦੁਆਲੇ ਜਿਹੜੀ ਮਿਡਲ ਆਰਡਰ ਕਹਿ ਲਈਏ ਆਪਾਂ, ਓਪਨਿੰਗ ਬੱਲੇਬਾਜ਼ਾਂ ਤੋਂ ਬਾਅਦ ਮਿਡਲ ਆਰਡਰ ਜਿਹੜਾ ਘੁੰਮਦਾ ਦਿਖਾਈ ਦੇਵੇਗਾ, ਕਿਉਂਕਿ ਵਿਰਾਟ ਕੋਹਲੀ ਜੇਕਰ ਨਾ ਰੱਬ ਨਾ ਕਰੇ ਕਿ ਕਿਸੇ ਮੈਚ ਦੇ ਵਿੱਚ ਜਲਦੀ ਆਊਟ ਹੋ ਜਾਂਦੇ ਨੇ, ਤਾਂ ਆਪਾਂ ਪਹਿਲਾਂ ਵੀ ਬਹੁਤ ਸਾਰੇ ਮੈਚਾਂ ਦੇ ਵਿੱਚ ਦੇਖਿਆ, ਵੱਡੇ ਵੱਡੇ ਜਦੋਂ ਟੂਰਨਾਮੈਂਟ ਹੁੰਦੇ ਨੇ, ਵਿਸ਼ਵ ਕੱਪ ਦੇ ਫਾਈਨਲ ਦੀ ਗੱਲ ਕਰ ਲਈਏ ਕਿ ਫੇਰ ਕਿਤੇ ਨਾ ਕਿਤੇ ਡਾਮਾਡੋਲ ਜਿਹੜੀ ਭਾਰਤੀ ਟੀਮ ਹੁੰਦੀ ਦਿਖਾਈ ਦਿੰਦੀ ਹੈ। ਤਾਂ ਇੱਕ ਕਹਿ ਸਕਦੇ ਹਾਂ ਕਿ ਮਜ਼ਬੂਤ ਜੜ ਜਿਹੜੀ ਭਾਰਤੀ ਟੀਮ ਦੀ ਹੈ, ਮਿਡਲ ਆਰਡਰ ਦੀ ਹੈ, ਤਾਂ ਉਹ ਨੇ ਵਿਰਾਟ ਕੋਹਲੀ, ਤਾਂ ਉਹਨਾਂ ਦਾ ਬੱਲਾ ਬੋਲਣਾ ਬਹੁਤ ਜ਼ਰੂਰੀ ਹੈ। ਪਰ ਅੱਗੇ ਗੱਲ ਕਰਦੇ ਹਾਂ ਉਸ ਖਿਡਾਰੀ ਦੀ ਜਿਸਨੇ ਹਾਦਸਾ ਹੋਇਆ, ਨਵੀਂ ਜ਼ਿੰਦਗੀ ਮਿਲੀ ਅਤੇ ਆਈ ਪੀ ਐਲ ਦੇ ਵਿੱਚ ਤਾਂ ਚੰਗਾ ਪ੍ਰਦਰਸ਼ਨ ਕੀਤਾ। ਇੱਕ ਦੋ ਮੈਚਾਂ ਦੇ ਵਿੱਚ ਉਹ ਜਿਹੜੇ ਬਾਹਰ ਵੀ ਜ਼ਰੂਰ ਬੈਠੇ ਨੇ, ਪਰ ਹੁਣ ਫੇਰ ਤੋਂ ਜਿਹੜੀ ਇਹ ਬਲੂ ਜਰਸੀ ਆ ਉਸ ਦੇ ਵਿੱਚ ਖੇਡਦੇ ਨਜ਼ਰ ਆਉਣਗੇ, ਯਾਨੀ ਕਿ ਭਾਰਤੀ ਵਿਕਟ ਕੀਪਰ ਰਿਸ਼ਭ ਪੰਤ। ਹਾਲਾਂਕਿ ਵਿਕਟ ਕੀਪਰ ਦੀ ਜਦੋਂ ਗੱਲ ਆਉਂਦੀ ਹੈ ਤਾਂ ਸੰਜੂ ਸੈਮਸਨ ਦਾ ਨਾਮ ਵੀ ਜਿਹੜਾ ਨਾਲ ਚੱਲਦਾ ਹੈ, ਕਿਉਂਕਿ ਸੰਜੂ ਸੈਮਸਨ ਵੀ ਉਹ ਖਿਡਾਰੀ ਹੈ ਜਿਸਨੇ ਪਹਿਲੀਆਂ ਚਾਰ ਦੇ ਵਿੱਚ ਆਪਣੀ ਟੀਮ ਨੂੰ ਪਹੁੰਚਾਇਆ ਅਤੇ ਤੁਹਾਨੂੰ ਦੱਸ ਦਈਏ ਕਿ ਸੰਜੂ ਸੈਮਸਨ ਦੇ ਵੱਲੋਂ ਵੀ ਚੰਗੇ ਜਿਹੜੇ ਰਨ ਨੇ ਆਈ ਪੀ ਐਲ ਦੇ ਵਿੱਚ ਬਣਾਏ ਗਏ ਸੀ। ਪਰ ਜਦੋਂ ਟੀਮ ਪਲੇਇੰਗ ਇਲੈਵਨ ਦੀ ਆਪਾਂ ਗੱਲ ਕਰਾਂਗੇ ਤਾਂ ਮੇਰੇ ਖਿਆਲ ਨਾਲ ਪਹਿਲਾਂ ਜਿਹੜਾ ਮੌਕਾ ਰਿਸ਼ਭ ਪੰਤ ਨੂੰ ਹੀ ਦਿੱਤਾ ਜਾਵੇਗਾ, ਕਿਉਂਕਿ ਜੇਕਰ ਅਭਿਆਸ ਮੈਚ ਤੇ ਨਜ਼ਰ ਮਾਰੀਏ ਤਾਂ ਅਭਿਆਸ ਮੈਚ ਦੇ ਵਿੱਚ ਬੰਗਲਾਦੇਸ਼ ਦੇ ਖਿਲਾਫ ਔਰ ਰਿਸ਼ਭ ਪੰਤ ਸੀ ਜਿਸ ਨੇ ਸ਼ਾਨਦਾਰ ਬੱਲੇਬਾਜ਼ੀ ਕੀਤੀ ਅਤੇ ਇੱਕ ਇੱਕ ਹੱਥ ਤੇ ਵੀ ਛੱਕੇ ਨੇ ਜਿਹੜੇ, ਯਾਨੀ ਕਿ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਰਿਸ਼ਭ ਪੰਤ ਉੱਥੇ ਖੇਡਦੇ ਦਿਖਾਈ ਦਿੱਤੇ। ਤਾਂ ਹੋ ਸਕਦਾ ਹੈ ਸੰਜੂ ਸੈਮਸਨ ਨੂੰ ਵੀ ਜਿਹੜਾ ਬੈਟਿੰਗ ਦਾ ਮੌਕਾ ਇਸ ਵਾਰਮ ਅਪ ਮੈਚ ਦੇ ਵਿੱਚ ਜ਼ਰੂਰ ਦਿੱਤਾ ਸੀ, ਪਰ ਸੰਜੂ ਸੈਮਸਨ ਦੇ ਵੱਲੋਂ ਉਸ ਤਰੀਕੇ ਦੀ ਬੱਲੇਬਾਜ਼ੀ ਨਹੀਂ ਦਿਖਾਈ ਗਈ ਜੋ ਕਿ ਉਹਨਾਂ ਦੇ ਵੱਲੋਂ ਆਈ ਪੀ ਐਲ ਦੇ ਵਿੱਚ ਦਿਖਾਈ ਗਈ ਸੀ। ਤਾਂ ਰਿਸ਼ਭ ਪੰਤ ਮੇਰੇ ਖਿਆਲ ਉਹ ਪ੍ਰਾਇੋਰਟੀ ਹੋਣਗੇ ਜਿਹੜੇ ਕਿ ਐਜ਼ ਅ ਵਿਕਟ ਕੀਪਰ ਭਾਰਤੀ ਟੀਮ ਦੇ ਵਿੱਚ ਪਹਿਲੇ ਮੈਚ ਦੇ ਵਿੱਚ ਖੇਡਦੇ ਦਿਖਾਈ ਦੇਣਗੇ। ਤਾਂ ਚੰਗੀ ਫਾਰਮ ਦੇ ਵਿੱਚ ਨੇ ਆਈ ਪੀ ਐਲ ਦੇ ਵਿੱਚ ਅਤੇ ਅਭਿਆਸ ਮੈਚ ਦੀ ਗੱਲ ਕਰੀਏ ਤਾਂ ਉਦੋਂ ਵੀ ਉਹਨਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਤੇ ਉਮੀਦਾਂ ਉਸੇ ਤਰੀਕੇ ਦੀ ਬੱਲੇਬਾਜ਼ੀ ਦੀਆਂ ਨੇ ਕਿ ਰਿਸ਼ਭ ਪੰਤ ਉਸੇ ਤਰੀਕੇ ਦੀ ਬੱਲੇਬਾਜ਼ੀ ਕਰਨ ਜਿਹੇ ਜੀ ਉਹਨਾਂ ਨੇ ਅਭਿਆਸ ਮੈਚ ਜਾਂ ਫਿਰ ਜਿਹੇ ਜੀ ਉਹਨਾਂ ਨੇ ਕਈ ਆਈ ਪੀ ਐਲ ਦੇ ਮੈਚਾਂ ਦੇ ਵਿੱਚ ਕੀਤੀ ਹੈ। ਅੱਗੇ ਚੱਲਾਂਗੇ, ਅੱਗੇ T twenty ਦੇ ਭਾਰਤੀ ਟੀਮ ਦੇ ਉਸ ਖਿਡਾਰੀ ਦੀ ਗੱਲ ਕਰਾਂਗੇ ਜੋ ਕਿ ਬੇਹੱਦ ਖਾਸ ਹੈ ਅਤੇ ਉਹ ਖਿਡਾਰੀ ਉਹ ਖਿਡਾਰੀ ਹੈ ਕਿ ਜਦੋਂ ਉਸ ਦਾ ਬੱਲਾ ਚੱਲਦਾ ਹੈ ਤਾਂ ਫਿਰ ਉਹ ਸਟ੍ਰਾਈਕ ਐਂਡ ਤੇ ਹੀ ਜਿਹੜੇ ਦਰਸ਼ਕ ਨੇ ਉਸ ਨੂੰ ਦੇਖਣਾ ਪਸੰਦ ਕਰਦੇ ਨੇ, ਕਿਉਂਕਿ ਉਸ ਨੂੰ ਤਿੰਨ ਸੌ ਸੱਠ ਡਿਗਰੀ ਪਲੇਅਰ ਵੀ ਕਿਹਾ ਜਾਂਦਾ। ਤੁਸੀਂ ਜਾਣ ਗਏ ਹੋਵੋਗੇ ਕਿ ਮੈਂ ਸੂਰਿਆ ਕੁਮਾਰ ਯਾਦਵ ਦੀ ਗੱਲ ਕਰ ਰਿਹਾ। ਉਹ ਖਿਡਾਰੀ ਆ ਜਿਸ ਨੇ ਮੁੰਬਈ ਇੰਡੀਅਨਸ ਦੇ ਜਿਹੜੇ ਆਈ ਪੀ ਐਲ ਦੇ ਵਿੱਚ ਪਹਿਲੇ ਤਿੰਨ ਚਾਰ ਮੈਚਾਂ ਦੀ ਗੱਲ ਕਰੀਏ ਤਾਂ ਉਦੋਂ ਉਸ ਨੂੰ ਜਗ੍ਹਾ ਨਹੀਂ ਮਿਲੀ ਸੀ, ਬਾਹਰ ਚੱਲ ਰਹੇ ਸੀ ਸੱਟ ਕਰਕੇ, ਪਰ ਜਦੋਂ ਫਿੱਟ ਹੋਏ ਅਤੇ ਧਮਾਕਾ ਅਜਿਹਾ ਕੀਤਾ ਕਿ ਇਕੱਲੇ ਹੀ ਮੁੰਬਈ ਇੰਡੀਅਨਸ ਨੂੰ ਜਿੱਤ ਦੀ ਦਹਿਲੀਜ਼ ਤੋਂ ਪਾਰ ਲੈ ਗਿਆ। ਤੇ ਉਹੀ ਉਮੀਦ ਹੁਣ ਭਾਰਤੀ ਟੀਮ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ ਕਿ ਸੂਰਿਆ ਕੁਮਾਰ ਯਾਦਵ ਦੇ ਵੱਲੋਂ ਅਜਿਹੀ ਪਾਰੀ ਖੇਡੀ ਜਾਵੇ ਕਿ T twenty ਦਾ ਖਿਤਾਬ ਜਿਹੜਾ ਇਸ ਵਾਰ ਭਾਰਤੀ ਟੀਮ ਜਿੱਤ ਲਵੇ, ਕਿਉਂਕਿ ਸੂਰਿਆ ਕੁਮਾਰ ਯਾਦਵ ਦੀ ਜਦੋਂ ਗੱਲ ਆਉਂਦੀ ਆ, ਬਹੁਤ ਸਾਰੇ ਭਾਰਤੀ ਟੀਮ ਦੇ ਵੱਲੋਂ ਜਿਹੜੇ ਮੈਚ ਖੇਡੇ ਗਏ ਨੇ ਤਾਂ ਉਹਨਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਤਾਂ ਜ਼ਰੂਰ ਕੀਤਾ, ਪਰ ਜਦੋਂ ਵੱਡਾ ਫਾਰਮੈਟ ਸੀ, ਫਿਰ ਚਾਹੇ ਆਪਾਂ ਵਨਡੇ ਵਿਸ਼ਵ ਕੱਪ ਦੀ ਗੱਲ ਕਰ ਲਈਏ, ਤਾਂ ਉਦੋਂ ਉਹਨਾਂ ਦਾ ਬੱਲਾ ਬੋਲਿਆ ਨਹੀਂ, ਖਾਮੋਸ਼ ਰਿਹਾ। ਫਿਰ ਚਾਹੇ ਆਸਟ੍ਰੇਲੀਆ ਦੇ ਖਿਲਾਫ ਉਹ ਯਾਦ ਹੋਣਾ ਜਦੋਂ ਹੈਜ਼ਲਵੁੱਡ ਤੇ ਬਾਲ ਤੇ ਉਹਨਾਂ ਨੇ ਕੀਪਰ ਕੈਚ ਆਊਟ ਹੋਏ ਸੀ, ਤਾਂ ਉਦੋਂ ਵੀ ਉਮੀਦ ਸੀ ਕਿ ਇੱਕ ਦੋ ਹਿੱਟਾਂ ਉਹਨਾਂ ਦੇ ਵੱਲੋਂ ਕੱਢੀਆਂ ਜਾਣ ਅਤੇ ਢਾਈ ਸੌ ਦੇ ਪਾਰ ਜਿਹੜਾ ਭਾਰਤ ਤੇ ਪਹੁੰਚੇ, ਪਰ ਉਦੋਂ ਅਫਸੋਸ ਕਿ ਉਹ ਜਲਦੀ ਆਊਟ ਹੋ ਗਏ ਸੀ। ਅਤੇ ਦੋ ਹਜ਼ਾਰ ਬਾਈ ਦਾ ਵੀ ਉਹ ਵਿਸ਼ਵ ਕੱਪ ਯਾਦ ਆਉਂਦਾ ਜਦੋਂ ਪਾਕਿਸਤਾਨ ਦੇ ਸਾਹਮਣੇ ਭਾਰਤੀ ਟੀਮ ਸੀ ਅਤੇ ਲੋੜ ਸੀ ਸੂਰਿਆ ਕੁਮਾਰ ਯਾਦਵ ਦੀ, ਪਰ ਉਦੋਂ ਵੀ ਉਹਨਾਂ ਦਾ ਜਿਹੜਾ ਬੱਲਾ ਨਹੀਂ ਸੀ ਬੋਲਿਆ। ਹਾਰਿਸ ਰੌਫ ਜੋ ਕਿ ਖੌਫ ਬਣ ਕੇ ਪਹਿਲੇ ਸ਼ੁਰੂਆਤੀ ਓਵਰਾਂ ਦੇ ਵਿੱਚ ਭਾਰਤੀ ਟੀਮ ਤੇ ਟੁੱਟੇ ਸੀ, ਤਾਂ ਉਦੋਂ ਉਹਨਾਂ ਦੇ ਇੱਕ ਬਾਉਂਸਰ ਤੇ ਕੀਪਰ ਕੈਚ ਉਦੋਂ ਵੀ ਆਊਟ ਹੋ ਗਏ। ਪਰ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਵਾਰ T twenty world cup ਦੇ ਵਿੱਚ ਸੂਰਿਆ ਕੁਮਾਰ ਯਾਦਵ ਦਾ ਬੱਲਾ ਜ਼ਰੂਰ ਬੋਲੇਗਾ। ਤਾਂ ਇਹ ਉਹ ਬੱਲੇਬਾਜ਼ੀ ਦੀ ਆਪਾਂ ਗੱਲ ਕੀਤੀ ਹੈ, ਇੰਡੀਆ ਦੇ ਜਿਹੜੇ ਕੀ ਪਲੇਅਰਸ ਨੇ ਜਿਨ੍ਹਾਂ ਤੇ ਨਿਗਾਹਾਂ ਸਾਰਿਆਂ ਦੀਆਂ ਰਹਿਣਗੀਆਂ। ਪਰ ਜੇਕਰ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਸਪ੍ਰੀਤ ਬੁਮਰਾਹ ਯਾਨੀ ਕਿ ਬੁਮ ਬੁਮ ਬੁਮਰਾਹ, ਤਾਂ ਉਸ ਨੂੰ ਕੋਈ ਨਹੀਂ ਭੁੱਲ ਸਕਦਾ। ਆਈ ਪੀ ਐਲ ਦੀ ਗੱਲ ਕਰੀਏ ਤਾਂ ਪੰਜ ਪੰਜ ਵਿਕਟਾਂ ਵੀ ਮਹਿਜ਼ ਚੌਵੀ ਬੋਲਾਂ ਦੇ ਵਿੱਚ ਉਹਨਾਂ ਨੇ ਕੱਢ ਕੇ ਮੁੰਬਈ ਇੰਡੀਅਨਸ ਨੂੰ ਦਿੱਤੀਆਂ ਨੇ ਅਤੇ ਜਸਪ੍ਰੀਤ ਬੁਮਰਾਹ ਤੋਂ ਤਾਂ ਬਹੁਤ ਸਾਰੀਆਂ ਉਮੀਦਾਂ ਨੇ, ਕਿਉਂਕਿ ਇੱਕ ਕਹਿ ਲਈਏ ਗੇਂਦਬਾਜ਼ੀ ਦੀ ਰੀੜ੍ਹ ਦੀ ਹੱਡੀ ਜਸਪ੍ਰੀਤ ਬੁਮਰਾਹ ਨੇ, ਜਿਨ੍ਹਾਂ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਦੀ ਉਮੀਦ ਭਾਰਤੀ ਫੈਨਸ ਅਤੇ ਦਰਸ਼ਕਾਂ ਦੇ ਵੱਲੋਂ ਹੈ ਹੀ। ਪਰ ਨਾਲ ਗੱਲ ਕਰਦੇ ਹਾਂ ਪੰਜਾਬ ਦੇ ਪੁੱਤਰ ਅਰਸ਼ਦੀਪ ਸਿੰਘ ਦੀ। ਅਰਸ਼ਦੀਪ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਨਾਲ ਜੇਕਰ ਗੱਲ ਕਰੀਏ ਮੁਹੰਮਦ ਸਿਰਾਜ ਦਾ ਨਾਮ ਵੀ ਚੱਲ ਰਿਹਾ, ਪਰ ਅਰਸ਼ਦੀਪ ਤੇ ਮੁਹੰਮਦ ਸਿਰਾਜ ਦੀ ਜੇਕਰ ਆਈਪੀਐਲ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਅਰਸ਼ਦੀਪ ਦਾ ਮੁਹੰਮਦ ਸਿਰਾਜ ਦੇ ਨਾਲੋਂ ਬਹੁਤ ਚੰਗਾ ਪ੍ਰਦਰਸ਼ਨ ਸੀ ਅਤੇ ਉਸ ਲੈਅ ਦੇ ਵਿੱਚ ਕਿਤੇ ਨਾ ਕਿਤੇ ਮੁਹੰਮਦ ਸਿਰਾਜ ਬੰਗਲੌਰ ਦੀ ਟੀਮ ਦੇ ਵੱਲੋਂ ਜਦੋਂ ਗੇਂਦਬਾਜ਼ੀ ਕਰ ਰਹੇ ਸੀ ਤਾਂ ਨਹੀਂ ਨਜ਼ਰ ਆਏ। ਅਤੇ ਅਭਿਆਸ ਮੈਚ ਦੀ ਗੱਲ ਕਰੀਏ, ਬੰਗਲਾਦੇਸ਼ ਦੇ ਖਿਲਾਫ ਭਾਰਤੀ ਟੀਮ ਨੇ ਵੱਡੀ ਜਿੱਤ ਜਿਹੜੀ ਜ਼ਰੂਰ ਦਰਜ ਕੀਤੀ ਹੈ, ਪਰ ਉਦੋਂ ਅਰਸ਼ਦੀਪ ਦਾ ਪ੍ਰਦਰਸ਼ਨ ਜਿਹੜਾ ਗੇਂਦਬਾਜ਼ੀ ਦੇ ਵਿੱਚ ਉਦੋਂ ਵੀ ਚੰਗਾ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਹੋ ਸਕਦਾ ਕਿ ਅਰਸ਼ਦੀਪ ਸਿੰਘ ਨੂੰ ਮੁਹੰਮਦ ਸਿਰਾਜ ਤੋਂ ਪਹਿਲਾਂ ਜਿਹੜਾ ਪਲੇਇੰਗ ਇਲੈਵਨ ਦੇ ਵਿੱਚ ਜਸਪ੍ਰੀਤ ਬੁਮਰਾਹ ਦੇ ਨਾਲ ਸ਼ਾਮਲ ਕੀਤਾ ਜਾਵੇ, ਜਾਂ ਫਿਰ ਇਹ ਵੀ ਹੋ ਸਕਦਾ ਕਿ ਦੋਨੇ ਹੀ ਤੁਹਾਨੂੰ ਪੇਸਰ ਨੇ ਜਿਹੜੇ ਖੇਡਦੇ ਦਿਖਾਈ ਦੇਣ ਜਸਪ੍ਰੀਤ ਬੁਮਰਾਹ ਦੇ ਨਾਲ। ਤਾਂ ਗੇਂਦਬਾਜ਼ੀ ਦੀ ਕਮਾਨ ਜਿਹੜੀ ਜਸਪ੍ਰੀਤ ਬੁਮਰਾਹ ਅਤੇ ਅਰਸ਼ਦੀਪ ਸਿੰਘ ਦੇ ਮੋਢਿਆਂ ਤੇ ਭਾਰਤੀ ਟੀਮ ਦੀ ਗੇਂਦਬਾਜ਼ੀ ਦਾ ਭਾਰ ਹੈ। ਇਹ ਗੱਲ ਕੀਤੀ ਹੈ ਭਾਰਤੀ ਟੀਮ ਦੀ ਅਤੇ ਭਾਰਤੀ ਟੀਮ ਦੇ ਉਹਨਾਂ ਕੀ ਪਲੇਅਰਸ ਦੀ ਜਿਸ ਦੇ ਵਿੱਚ ਬਹੁਤ ਸਾਰੇ ਨਾਮ ਆਉਂਦੇ ਨੇ ਜੋ ਕਿ ਇਕੱਲੇ ਹੀ ਜਿਹੜੇ ਭਾਰਤੀ ਟੀਮ ਨੂੰ ਖਿਤਾਬ ਜਿਤਾ ਸਕਦੇ ਨੇ। ਪਰ ਹੁਣ ਗੱਲ ਕਰਾਂਗੇ ਜਿਹੜੀ ਸਾਹਮਣੇ ਟੀਮ ਹੈ ਅਤੇ ਆਪਣਾ ਇਸ ਵਿਸ਼ਵ ਕੱਪ ਦਾ ਪਹਿਲਾ ਮੈਚ ਖੇਡ ਰਹੀ ਹੈ, ਯਾਨੀ ਕਿ ਆਇਰਲੈਂਡ ਦੀ ਟੀਮ ਹੈ। ਇਹ ਜਿਹੜੇ ਇੰਗਲਿਸ਼ ਬੱਲੇਬਾਜ਼ ਨੇ ਆਇਰਲੈਂਡ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬੇਸ਼ੱਕ T twenty ਰੈਂਕਿੰਗ ਦੀ ਆਪਾਂ ਗੱਲ ਕਰ ਲੈਂਦੇ ਹਾਂ ਤਾਂ ਬਹੁਤ ਨੀਚੇ ਰੈਂਕ ਹੋਵੇਗਾ ਇਸ ਟੀਮ ਦਾ, ਪਰ ਜਦੋਂ ਵੱਡੇ ਟੂਰਨਾਮੈਂਟ ਹੁੰਦੇ ਨੇ ਜਾਂ ਫਿਰ ਆਈ ਸੀ ਸੀ ਦੇ ਟੂਰਨਾਮੈਂਟ ਹੁੰਦੇ ਨੇ, ਵਿਸ਼ਵ ਕੱਪ ਹੁੰਦੇ ਨੇ, ਤਾਂ ਆਇਰਲੈਂਡ ਦੀ ਟੀਮ ਕਿਸੇ ਨਾ ਕਿਸੇ ਇੱਕ ਦੋ ਮੈਚਾਂ ਦੇ ਵਿੱਚ ਆਪਣੇ ਸਾਰੇ ਜਿੰਨੇ ਵੀ ਮੈਚ ਖੇਡਦੇ ਆ ਤਾਂ ਉਸ ਦੇ ਵਿੱਚ ਵੱਡੀਆਂ ਟੀਮਾਂ ਨੂੰ ਧੋਖਾ ਜ਼ਰੂਰ ਦਿੰਦੇ ਨੇ। ਕਿਉਂਕਿ ਯਾਦ ਆਵੇਗਾ ਤੁਹਾਨੂੰ ਦੋ ਹਜ਼ਾਰ ਗਿਆਰਾਂ ਦਾ ਉਹ ਵਨਡੇ ਵਿਸ਼ਵ ਕੱਪ, ਜਦੋਂ ਇੰਗਲੈਂਡ ਨੂੰ ਜਿਹੜਾ ਤਿੰਨ ਸੌ ਅਠੱਤੀ ਦਾ ਜਿਹੜਾ ਚੇਸ ਸੀ ਉਹ ਵੀ ਕਰ ਦਿੱਤਾ ਸੀ। ਕੈਵਿਨ ਓਬਰਾਇਨ ਨੇ ਸ਼ਾਨਦਾਰ ਸੈਂਕੜਾ ਲਗਾਇਆ ਸੀ, ਸ਼ਾਨਦਾਰ ਪਾਰੀ ਖੇਡੀ ਸੀ ਅਤੇ ਹੁਣ ਵੀ ਆਇਰਲੈਂਡ ਦੀ ਪੂਰੀਆਂ ਉਮੀਦਾਂ ਹੋਣਗੀਆਂ ਕਿ ਪਹਿਲੇ ਹੀ ਮੈਚ ਦੇ ਵਿੱਚ ਆਪਣਾ ਜਿਹੜਾ ਵੱਡਾ ਉਲਟਫੇਰ ਕੀਤਾ ਜਾਵੇ ਭਾਰਤ ਦੇ ਖਿਲਾਫ। ਜੇਕਰ ਆਇਰਲੈਂਡ ਦੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਓਪਨਿੰਗ ਬੱਲੇਬਾਜ਼ ਅਤੇ ਬਤੌਰ ਕਪਤਾਨ ਜਿਹੜੇ ਇਸ ਟੀਮ 'ਚ ਨਜ਼ਰ ਆਉਣਗੇ ਪੌਲ ਸਟਰਲਿੰਗ, ਤਾਂ ਉਹ ਵੀ ਸ਼ਾਨਦਾਰ ਫਾਰਮ ਦੇ ਵਿੱਚ ਨੇ। ਬੇਸ਼ੱਕ ਆਪਣਾ ਵਾਰਮ ਅਪ ਮੈਚ ਦੀ ਵੀ ਗੱਲ ਕਰੀਏ ਤਾਂ ਵਾਰਮ ਅਪ ਮੈਚ ਜਿਹੜਾ ਆਇਰਲੈਂਡ ਦੀ ਟੀਮ ਹਾਰ ਗਈ ਸੀ ਆਪਣਾ, ਇੱਕ ਹੀ ਅਭਿਆਸ ਮੈਚ ਉਹਨਾਂ ਦੇ ਵੱਲੋਂ ਖੇਡਿਆ ਗਿਆ ਸੀ, ਪਰ ਹੁਣ ਪਹਿਲੇ ਜਿਹੜਾ ਇਸ ਵਿਸ਼ਵ ਕੱਪ ਦਾ ਪਹਿਲਾ ਮੈਚ ਖੇਡ ਰਿਹਾ ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਉਮੀਦ ਜਤਾਈ ਜਾ ਰਹੀ ਹੈ ਕਿ ਆਪਣਾ ਜਿੱਤ ਦੇ ਨਾਲ ਆਗਾਜ਼ ਕਰਨ। ਪਰ ਸਾਹਮਣੇ ਬਹੁਤ ਮਜ਼ਬੂਤ ਟੀਮ ਹੈ, ਪਰ ਫਿਰ ਵੀ ਜਿਹੜੇ ਤਿੰਨ ਚਾਰ ਆਇਰਲੈਂਡ ਦੇ ਉਹ ਖਿਡਾਰੀ ਨੇ ਜੋ ਕਿ ਕੀ ਪਲੇਅਰਸ ਮੰਨੇ ਜਾ ਰਹੇ ਨੇ ਤੇ ਚੰਗੇ ਪ੍ਰਦਰਸ਼ਨ ਦੀ ਜਿੰਨਾ ਤੋਂ ਉਮੀਦ ਆ, ਤਾਂ ਉਹਨਾਂ ਤੇ ਇੱਕ ਵਾਰ ਚਰਚਾ ਤਾਂ ਜ਼ਰੂਰ ਕਰਾਂਗੇ। ਸਪੈਸ਼ਲੀ ਜਿਹੜੇ ਸਭ ਤੋਂ ਪਹਿਲਾ ਨਾਮ ਆਉਂਦਾ ਪੌਲ ਸਟਰਲਿੰਗ ਦਾ, ਕਿਉਂਕਿ ਵਿਸਫੋਟਕ ਬੱਲੇਬਾਜ਼ ਨੇ ਅਤੇ ਜਦੋਂ ਪੌਲ ਸਟਰਲਿੰਗ ਦਾ ਨਾਮ ਆਉਂਦਾ ਤਾਂ ਕਿਤੇ ਨਾ ਕਿਤੇ ਸਹਿਵਾਗ, ਵਰਿੰਦਰ ਸਹਿਵਾਗ ਜੋ ਕਿ ਮਹਾਨ ਬੱਲੇਬਾਜ਼ ਭਾਰਤੀ ਟੀਮ ਦੇ ਹੋਏ ਨੇ, ਉਹਨਾਂ ਦੀ ਝਲਕ ਉਸ ਖਿਡਾਰੀ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਸ ਤਰੀਕੇ ਦਾ ਜਿਹੜਾ ਉਹਨਾਂ ਦਾ ਰਿਕਾਰਡ ਤਾਂ ਨਹੀਂ ਹੈਗੇ, ਪਰ ਜਦੋਂ ਚੱਲਦੇ ਨੇ ਤਾਂ ਉਸੇ ਤਰੀਕੇ ਦੀ ਝਲਕ ਉਸ ਦੇ ਵਿੱਚ ਉਹ ਦੇਖਣ ਨੂੰ ਮਿਲਦੀ ਹੈ, ਕਿਉਂਕਿ ਪਹਿਲੀ ਹੀ ਗੇਂਦ ਤੋਂ ਜਿਹੜਾ ਅਟੈਕ ਕਰਕੇ ਦੂਸਰੀ ਟੀਮ ਤੇ ਉਹਨਾਂ ਦੇ ਵੱਲੋਂ ਬੱਲੇਬਾਜ਼ੀ ਕੀਤੀ ਜਾਂਦੀ ਹੈ। ਤਾਂ ਸ਼ੁਰੂਆਤ ਦੇ ਵਿੱਚ ਆਇਰਲੈਂਡ ਦੀ ਇਸ ਬੱਲੇਬਾਜ਼ ਨੂੰ ਆਊਟ ਕਰਨਾ ਜਿਹੜਾ ਭਾਰਤੀ ਟੀਮ ਦਾ ਟੀਚਾ ਹੋਵੇਗਾ ਕਿ ਇਸ ਬੱਲੇਬਾਜ਼ ਨੂੰ ਆਊਟ ਜਲਦੀ ਕਰ ਲਿਆ ਜਾਵੇ। ਅੱਗੇ ਗੱਲ ਕਰਦੇ ਹਾਂ ਬੈਲਬਿਰਨੀ ਦੀ, ਜੋ ਕਿ ਬਤੌਰ ਓਪਨਰ ਹੀ ਮੇਰੇ ਖਿਆਲ ਨਾਲ ਤੁਹਾਨੂੰ ਖੇਡਦੇ ਨਜ਼ਰ ਆਉਣਗੇ ਤੇ ਪੌਲ ਸਟਰਲਿੰਗ ਦੇ ਸਾਥੀ ਵੀ ਹੋਣਗੇ। ਤਾਂ ਓਪਨਿੰਗ ਜੋੜੀ, ਓਪਨਿੰਗ ਬੱਲੇਬਾਜ਼ ਦੋਨੋਂ ਹੀ ਬਹੁਤ ਚੰਗੇ ਪ੍ਰਦਰਸ਼ਨ ਪਿਛਲੇ ਕਈ ਮੈਚਾਂ ਦੇ ਵਿੱਚ ਕਰ ਚੁੱਕੇ ਨੇ ਅਤੇ ਭਾਰਤੀ ਟੀਮ ਦੇ ਸਾਹਮਣੇ ਵੀ ਇਹ ਦੋਨੇ ਹੀ ਚੰਗੇ ਪ੍ਰਦਰਸ਼ਨ ਕਰਨ ਦੀ ਉਮੀਦ ਜਤਾ ਰਹੇ ਹੋਣੇ। ਤੁਹਾਨੂੰ ਯਾਦ ਹੋਵੇਗਾ ਜੇਕਰ ਥੋੜੇ ਮਹੀਨੇ ਪਿੱਛੇ ਜਾਈਏ ਤਾਂ ਆਇਰਲੈਂਡ ਦੇ ਖਿਲਾਫ ਭਾਰਤੀ ਟੀਮ ਨੇ ਤਿੰਨ T twenty ਵਨਡੇ ਖੇਡੇ ਸੀ ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਤਿੰਨੇ ਟੀ ਟਵੰਟੀ ਵਨ ਮਾਫ ਕਰਨਾ ਤਿੰਨੇ ਟੀ ਟਵੰਟੀ ਜਿਹੜੇ ਮੈਚ ਸੀ ਤਾਂ ਉਹ ਭਾਰਤੀ ਟੀਮ ਵਨ ਸਾਈਡਡ ਨਹੀਂ ਸੀ ਜਿੱਤੀ, ਬਲਕਿ ਆਇਰਲੈਂਡ ਨੇ ਚੰਗਾ ਪ੍ਰਦਰਸ਼ਨ ਕੀਤਾ ਸੀ, ਚੰਗੇ ਜਿਹੜੇ ਇੱਕ ਦੋ ਖਿਡਾਰੀਆਂ ਨੇ ਸ਼ਾਨਦਾਰ ਪਾਰੀਆਂ ਖੇਡੀਆਂ ਸੀ। ਬੇਸ਼ੱਕ ਨਤੀਜੇ ਨੇ ਜਿਹੜੇ ਉਹ ਭਾਰਤੀ ਟੀਮ ਦੇ ਹਿੱਤ ਦੇ ਵਿੱਚ ਗਏ ਹੋਣ, ਪਰ ਇੱਕ ਤਕੜਾ ਕੰਪੀਟੀਸ਼ਨ, ਤਕੜਾ ਮੁਕਾਬਲਾ, ਰੋਮਾਂਚਕ ਮੁਕਾਬਲੇ ਦੇਖਣ ਨੂੰ ਮਿਲੇ ਸੀ ਅਤੇ ਉਸੇ ਤਰੀਕੇ ਦੀ ਉਮੀਦ ਜਿਹੜੀ ਹੁਣ ਵੀ ਆਇਰਲੈਂਡ ਦੇ ਫੈਨਸ ਤਾਂ ਜ਼ਰੂਰ ਕਰ ਰਹੇ ਹੋਣੇ, ਉਹਨਾਂ ਦੇ ਦਰਸ਼ਕ ਤਾਂ ਜ਼ਰੂਰ ਕਰ ਰਹੇ ਹੋਣੇ ਕਿ ਉਸੇ ਤਰੀਕੇ ਦੀ ਟੱਕਰ ਜਿਹੜੀ ਭਾਰਤੀ ਟੀਮ ਨੂੰ ਆਇਰਲੈਂਡ ਦੀ ਟੀਮ ਦੇਵੇ ਅਤੇ ਕੀ ਪਤਾ ਕਿ ਨਤੀਜੇ ਆਇਰਲੈਂਡ ਦੇ ਹੱਕ ਦੇ ਵਿੱਚ ਵੀ ਹੋ ਸਕਦੇ ਨੇ। ਪਰ ਜਿਸ ਤਰੀਕੇ ਦੇ ਰਿਕਾਰਡ ਦੀ ਗੱਲ ਕਰੀਏ, ਕਿਉਂਕਿ ਹੈਡ ਟੂ ਹੈਡ ਜੇਕਰ ਆਪਾਂ ਦੇਖੀਏ ਤਾਂ ਦੋਨੇ ਟੀਮਾਂ ਜਦੋਂ ਵੀ ਆਮੋ ਸਾਹਮਣੇ ਹੋਈਆਂ ਨੇ, ਆਪਾਂ ਗੱਲ ਕਰੀਏ ਭਾਰਤੀ ਟੀਮ ਅਤੇ ਆਇਰਲੈਂਡ ਦੀ ਟੀਮ ਦੀ, ਤਾਂ ਸੱਤ ਸੱਤ ਵਾਰ ਟੀ ਟਵੰਟੀ ਮੈਚ ਨੇ ਜਿਹੜੇ ਇੱਕ ਦੂਜੇ ਦੇ ਖਿਲਾਫ ਇਹਨਾਂ ਟੀਮਾਂ ਦੇ ਵੱਲੋਂ ਆਪਸ ਦੇ ਵਿੱਚ ਖੇਡੇ ਗਏ ਨੇ ਅਤੇ ਸੱਤਾਂ ਦੇ ਵਿੱਚ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਆ। ਇੱਕ ਵੀ ਮੈਚ ਹੈ ਜਿਹੜਾ ਉਹ ਆਇਰਲੈਂਡ ਦੀ ਟੀਮ ਨਹੀਂ ਜਿੱਤੀ। ਪਰ ਇਸ ਵਾਰ ਇਹਨਾਂ ਨਤੀਜਿਆਂ ਨੂੰ ਜਿਹੜਾ ਇੱਕ ਕਹਿ ਲਈਏ ਕਿ ਹਿਸਟਰੀ ਦੇ ਵਿੱਚ ਹੈ ਉਸ ਨੂੰ ਬਦਲਣਾ ਜ਼ਰੂਰ ਚਾਹੁੰਦੀ ਹੋਵੇਗੀ ਆਇਰਲੈਂਡ ਦੀ ਟੀਮ ਕਿ ਜਿੱਤ ਦੇ ਨਾਲ ਆਗਾਜ਼ ਕਰੇ ਤੇ ਇਹਨਾਂ ਨਤੀਜਿਆਂ ਨੂੰ ਵੀ ਜਿਹੜਾ ਆਇਰਲੈਂਡ ਦੀ ਟੀਮ ਕੋਸ਼ਿਸ਼ ਕਰੇਗੀ ਕਿ ਬਦਲ ਦੇਵੇ।
ਤਾਂ ਜਿੱਥੇ ਆਇਰਲੈਂਡ ਦੀ ਟੀਮ ਦੇ ਵਿੱਚ ਪੌਲ ਸਟਿਰਲਿੰਗ ਕਪਤਾਨ, ਸਲਾਮੀ ਬੱਲੇਬਾਜ਼, ਉਹਨਾਂ ਤੋਂ ਬਚਣਾ ਭਾਰਤੀ ਟੀਮ ਨੂੰ ਜ਼ਰੂਰੀ ਹੋਵੇਗਾ, ਤਾਂ ਉਹਨਾਂ ਦੇ ਨਾਲ ਨਾਲ ਜਿਹੜੇ ਬੈਲਬਿਰਨੀ ਨੇ ਉਹਨਾਂ ਤੋਂ ਬਚਣਾ ਵੀ ਜ਼ਰੂਰੀ ਹੋਵੇਗਾ, ਕਿਉਂਕਿ ਚੰਗੀ ਸ਼ਾਨਦਾਰ ਪਾਰੀ ਖੇਡਦੇ ਨੇ ਅਤੇ ਬਿਲਕੁਲ ਨਰਵਸ ਹੋ ਕੇ ਨਹੀਂ। ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਬੱਲੇਬਾਜ਼ੀ ਦੇ ਆਲੇ ਦੁਆਲੇ ਆਇਰਲੈਂਡ ਦੀ ਟੀਮ ਦੀ ਜਿਹੜੀ ਇਹ ਕਹਿ ਲਈਏ ਕਿ ਬੱਲੇਬਾਜ਼ੀ ਘੁੰਮਦੀ ਹੈ, ਕਿਉਂਕਿ ਲੰਮਾ ਖੇਡਣਾ ਜਾਣਦੇ ਨੇ ਅਤੇ ਟਿਕ ਕੇ ਖੇਡਣਾ ਜਾਣਦੇ ਨੇ ਅਤੇ ਜਦੋਂ ਰਿਕੁਆਇਰਡ ਰੇਟ ਜਾਂ ਫਿਰ ਕਹਿ ਲਈਏ ਕਿ ਵੱਧ ਰਨਾਂ ਜਾਂ ਫਿਰ ਸਕੋਰਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਉਦੋਂ ਇੱਕੋ ਦਮ ਆਪਣਾ ਗੇਅਰ ਇਸ ਤਰੀਕੇ ਦੇ ਨਾਲ ਬਦਲਦੇ ਨੇ ਕਿ ਗੇਂਦਬਾਜ਼ ਵੀ ਹੈਰਾਨ ਰਹਿ ਜਾਂਦੇ ਨੇ। ਅੱਗੇ ਨਾਮ ਆਉਂਦਾ ਇਸ ਟੀਮ ਦੇ ਬੱਲੇਬਾਜ਼ ਦਾ ਟੱਕਰ ਦਾ, ਜੋ ਕਿ ਮਿਡਲ ਆਰਡਰ ਸੰਭਾਲਦੇ ਨੇ ਆਇਰਲੈਂਡ ਦੀ ਟੀਮ ਦਾ ਅਤੇ ਉਹ ਬੱਲੇਬਾਜ਼ ਆ ਜਿਸ ਨੇ ਤਿੰਨੇ T twenty ਜਦੋਂ ਇੰਡੀਆ ਦੇ ਖਿਲਾਫ ਕੁਝ ਮਹੀਨੇ ਪਹਿਲਾਂ ਖੇਡੇ ਸੀ, ਇਸ ਬੱਲੇਬਾਜ਼ ਨੇ ਚੰਗਾ ਪ੍ਰਦਰਸ਼ਨ ਕੀਤਾ, ਚੰਗੀ ਜਿਹੜੀ ਬੱਲੇਬਾਜ਼ੀ ਕੀਤੀ ਸੀ ਅਤੇ ਤਿੰਨੇ ਹੀ T twenty ਮੈਚਾਂ ਦੇ ਵਿੱਚ ਚੰਗੇ ਸਕੋਰ ਨੇ ਜਿਹੜੇ ਭਾਰਤੀ ਟੀਮ ਦੇ ਗੇਂਦਬਾਜ਼ਾਂ ਦੇ ਅੱਗੇ ਖੜੇ ਵੀ ਕੀਤੇ ਸੀ। ਤਾਂ ਇਹਨਾਂ ਤੋਂ ਤਾਂ ਜ਼ਰੂਰ ਆਇਰਲੈਂਡ ਦੇ ਫੈਨਸ ਨੂੰ ਉਮੀਦ ਹੋਵੇਗੀ ਕਿ ਉਸੇ ਤਰੀਕੇ ਦੀ ਪਾਰੀ ਇਹਨਾਂ ਦੇ ਵੱਲੋਂ ਆਪਣੇ ਪਹਿਲੇ ਹੀ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ ਜ਼ਰੂਰ ਖੇਡੀ ਜਾਵੇ। ਤਾਂ ਪੌਲ ਸਟਿਰਲਿੰਗ, ਬੈਲਬਿਰਨੀ ਜੋ ਕਿ ਦੋਨੇ ਹੀ ਸਲਾਮੀ ਬੱਲੇਬਾਜ਼ ਨੇ, ਓਪਨਰ ਓਪਨਰ ਨੇ, ਉਹਨਾਂ ਤੋਂ ਉਮੀਦ ਆ। ਤਾਂ ਉੱਥੇ ਹੀ ਜਿਹੜੇ ਮਿਡਲ ਆਰਡਰ ਦਾ ਜਿਹੜਾ ਆਪਣੇ ਭਾਰ ਮੋਢਿਆਂ ਤੇ ਚੁੱਕਣਗੇ ਤਾਂ ਉਹ ਨਾਮ ਹੈ ਟੱਕਰ ਦਾ। ਅਤੇ ਜੇਕਰ ਆਇਰਲੈਂਡ ਦੀ ਟੀਮ ਦੀ ਗੇਂਦਬਾਜ਼ੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਨਾਮ ਆਵੇਗਾ ਕ੍ਰੇਗ ਯੰਗ ਦਾ, ਜੋ ਕਿ ਚੰਗੇ ਗੇਂਦਬਾਜ਼ ਨੇ, ਚੰਗਾ ਤਜਰਬਾ ਹੈ ਅਤੇ ਪਿਛਲੇ ਜੇਕਰ ਉਹਨਾਂ ਦੇ ਜਿੰਨੇ ਵੀ ਉਹਨਾਂ ਦੇ ਵੱਲੋਂ ਮੈਚ ਖੇਡੇ ਨੇ ਤਾਂ ਹਰੇਕ ਮੈਚ ਦੇ ਵਿੱਚ ਉਹ ਅਕਸਰ ਜਿਹੜੀ ਵਿਕਟ ਉਹਨਾਂ ਦੇ ਵੱਲੋਂ ਲਈ ਜਾਂਦੀ ਹੈ। ਤਾਂ ਇਹ ਉਹ ਖਿਡਾਰੀ ਹੈ ਜਿਸ ਤੋਂ ਭਾਰਤੀ ਬੱਲੇਬਾਜ਼ਾਂ ਨੂੰ ਬਚਣਾ ਜ਼ਰੂਰੀ ਹੋਵੇਗਾ ਤਾਂ ਤਾਂ ਜੋ ਉਹ ਚੰਗਾ ਜਿਹੜਾ ਪ੍ਰਦਰਸ਼ਨ ਬੱਲੇਬਾਜ਼ ਕਰ ਸਕਣ। ਅਤੇ ਇਹ ਉਹ ਬੱਲੇ ਗੇਂਦਬਾਜ਼ ਨੇ ਕ੍ਰੇਗ ਯੰਗ, ਜੋ ਕਿ ਜਦੋਂ ਵੀ ਆਇਰਲੈਂਡ ਦੀ ਟੀਮ ਮੈਚ ਦੇ ਵਿੱਚ ਜਿੱਤ ਹਾਸਲ ਕਰਦੀ ਹੈ ਤਾਂ ਆਇਰਲੈਂਡ ਦੀ ਟੀਮ ਦੀ ਗੇਂਦਬਾਜ਼ੀ ਦੇ ਵਿੱਚ ਇਸ ਖਿਡਾਰੀ ਦੇ ਨਾਮ ਦੇ ਅੱਗੇ ਜ਼ਰੂਰ ਜਿਹੜੀਆਂ ਵਿਕਟਾਂ ਹੁੰਦੀਆਂ ਨੇ ਕਿ ਇਸ ਖਿਡਾਰੀ ਨੇ ਜ਼ਰੂਰ ਜਿਹੜੀਆਂ ਵਿਕਟਾਂ ਚਟਕਾਈਆਂ ਨੇ। ਤਾਂ ਇਹ ਉਹ ਖਿਡਾਰੀ ਹੈ ਜਿਸ ਦੀ ਗੇਂਦਬਾਜ਼ੀ ਤੋਂ ਜਿਹੜਾ ਭਾਰਤੀ ਟੀਮ ਨੂੰ ਭਾਰਤੀ ਟੀਮ ਦੇ ਬੱਲੇਬਾਜ਼ਾਂ ਨੂੰ ਬਚਣਾ ਹੋਵੇਗਾ। ਅਤੇ ਦੂਜੇ ਪਾਸੇ ਜੇਕਰ ਹੈੱਡ ਟੂ ਹੈੱਡ ਦੋਨੇ ਹੀ ਟੀਮਾਂ ਦੀ ਗੱਲ ਕਰੀਏ ਤਾਂ ਸੱਤ ਵਾਰ ਆਮੋ ਸਾਹਮਣੇ ਹੋਈਆਂ ਨੇ ਅਤੇ ਸੱਤੇ ਮੈਚਾਂ ਦੇ ਵਿੱਚ ਭਾਰਤੀ ਟੀਮ ਨੇ ਜਿੱਤ ਤਾਂ ਜ਼ਰੂਰ ਹਾਸਲ ਕੀਤੀ ਹੈ, ਪਰ ਭੁੱਲਣਾ ਨਹੀਂ ਹੋਵੇਗਾ ਕਿ ਆਇਰਲੈਂਡ ਦੀ ਉਹ ਟੀਮ ਹੈ ਜੋ ਕਿ ਵੱਡੇ ਉਲਟ ਫੇਰ ਕਰਨਾ ਜਾਣਦੀ ਹੈ, ਜਿਵੇਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੰਗਲੈਂਡ ਨੂੰ ਵਨਡੇ ਵਿਸ਼ਵ ਕੱਪ ਦੇ ਵਿੱਚ ਹਰਾ ਕੇ ਇਹਨਾਂ ਦੇ ਵੱਲੋਂ ਕੀਤਾ ਸੀ, ਜਦੋਂ ਸਾਰੇ ਹੀ ਚੁਕੰਨੇ ਕਰ ਦਿੱਤੇ ਸੀ। ਅਤੇ ਪਰ ਜਿਸ ਤਰੀਕੇ ਦਾ ਹਿਸਟਰੀ ਰਹੀ ਹੈ ਜਾਂ ਫਿਰ ਜਿਸ ਤਰੀਕੇ ਦੇ ਹੁਣ ਤੱਕ ਰਿਕਾਰਡ ਨੇ ਤਾਂ ਸੱਤ ਮੈਚ ਹੋਏ ਨੇ ਦੋਨੇ ਹੀ ਟੀਮਾਂ ਦੇ ਵਿਚਕਾਰ ਅਤੇ ਸੱਤੇ ਵਾਰ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਹੈ। ਤਾਂ ਦੂਜੇ ਪਾਸੇ ਆਇਰਲੈਂਡ ਦੀ ਟੀਮ ਦੀਆਂ ਨਜ਼ਰਾਂ ਨੇ ਜਿਹੜੀਆਂ ਜ਼ਰੂਰ ਇਸ ਮੈਚ ਤੇ ਹੋਣਗੀਆਂ ਕਿ ਆਪਣਾ ਜਿਹੜਾ ਹੁਣ ਤੱਕ ਦਾ ਰਿਕਾਰਡ ਹੈ ਭਾਰਤੀ ਟੀਮ ਦੇ ਸਾਹਮਣੇ ਖੇਡਣ ਦਾ ਉਸ ਨੂੰ ਵੀ ਬਦਲਿਆ ਜਾਵੇ, ਉਸ ਨੂੰ ਸੱਤ ਇੱਕ ਕਰਨ ਦੀ ਕੋਸ਼ਿਸ਼ ਜਿਹੜੀ ਆਇਰਲੈਂਡ ਦੀ ਟੀਮ ਦੇ ਵੱਲੋਂ ਖਿਡਾਰੀਆਂ ਦੇ ਵੱਲੋਂ ਕੀਤੀ ਜਾਵੇਗੀ। ਪਰ ਦੂਜੇ ਪਾਸੇ ਭਾਰਤੀ ਟੀਮ ਦੇ ਵੱਲੋਂ ਆਪਣੀ ਜਿੱਤ ਦੇ ਨਾਲ ਆਗਾਜ਼ ਦੀ ਉਮੀਦ ਹੈ, ਕਿਉਂਕਿ ਜਿਸ ਤਰੀਕੇ ਦਾ ਪ੍ਰਦਰਸ਼ਨ ਵਨਡੇ ਵਿਸ਼ਵ ਕੱਪ ਦੇ ਵਿੱਚ ਭਾਰਤੀ ਟੀਮ ਦੇ ਵੱਲੋਂ ਕੀਤਾ ਗਿਆ ਸੀ। ਬੇਸ਼ੱਕ ਟਰੋਫੀ ਉਹਨਾਂ ਦੇ ਵੱਲੋਂ ਨਹੀਂ ਉਠਾਈ ਗਈ, ਖਿਤਾਬ ਤੋਂ ਦੂਰ ਰਹਿ ਗਏ ਇੱਕ ਕਦਮ, ਪਰ ਫਿਰ ਵੀ ਉਹਨਾਂ ਦੇ ਵੱਲੋਂ ਹੁਣ ਇੱਕ ਮਜ਼ਬੂਤ ਟੀਮ ਜਿਹੜੀ ਵੱਡੀ ਦਾਅਵੇਦਾਰ ਮੰਨੀ ਜਾ ਰਹੀ ਹੈ ਇਸ T twenty ਵਿਸ਼ਵ ਕੱਪ ਦੀ, ਤਾਂ ਉਸ ਦੇ ਵਿੱਚ ਜਿੱਥੇ ਆਸਟ੍ਰੇਲੀਆ ਵਰਗੀਆਂ ਟੀਮਾਂ ਦਾ ਨਾਮ ਆਉਂਦਾ ਹੈ, ਦੱਖਣੀ ਅਫਰੀਕਾ ਵਰਗੀਆਂ ਟੀਮਾਂ ਦਾ ਨਾਮ ਆਉਂਦਾ, ਤਾਂ ਉਸ ਦੇ ਵਿੱਚ ਭਾਰਤੀ ਟੀਮ ਦਾ ਨਾਮ ਵੀ ਪਹਿਲੀਆਂ ਦੋ ਤਿੰਨ ਟੀਮਾਂ ਦੇ ਵਿੱਚ ਆਉਂਦਾ ਕਿ ਉਹ ਟੀਮ ਹੈ, ਇਸ ਟੀਮ ਦੇ ਕੋਲ ਉਹ ਖਿਡਾਰੀ ਨੇ ਜੋ ਕਿ ਵਿਸ਼ਵ ਕੱਪ ਭਾਰਤ ਨੂੰ ਜਿਤਾ ਸਕਦੇ ਨੇ। ਅਤੇ ਸਭ ਤੋਂ ਹੈਰਾਨੀ ਦੀ ਗੱਲ ਇੱਥੇ ਇਹ ਵੀ ਹੈ ਕਿ ਭਾਰਤੀ ਟੀਮ ਨੇ ਜਦੋਂ T twenty cricket ਦੀ ਸ਼ੁਰੂਆਤ ਹੋਈ ਸੀ ਤਾਂ ਪਹਿਲਾਂ ਹੀ ਵਿਸ਼ਵ ਕੱਪ ਦੋ ਹਜ਼ਾਰ ਸੱਤ ਦੇ ਵਿੱਚ ਆਪਣੇ ਨਾਮ ਕੀਤਾ ਸੀ, ਪਰ ਉਦੋਂ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ ਕਿ ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਚੌਵੀ ਤੱਕ ਭਾਰਤੀ ਫੈਨਸ ਨੂੰ, ਭਾਰਤੀ ਲੋਕਾਂ ਨੂੰ ਅਤੇ ਖੁਦ ਭਾਰਤੀ ਟੀਮ ਨੂੰ ਕਿ ਇੰਤਜ਼ਾਰ ਕਰਨਾ ਹੋਵੇਗਾ ਕਿ ਦੋ ਹਜ਼ਾਰ ਚੌਵੀ ਤੱਕ ਕਦੇ ਵੀ ਭਾਰਤੀ ਟੀਮ ਦੂਜੀ ਵਾਰ ਵਿਸ਼ਵ ਕੱਪ ਨਹੀਂ ਜਿੱਤ ਪਾਏਗੀ। ਕਿਸੇ ਨੇ ਬੇਸ਼ੱਕ ਨਹੀਂ ਸੀ ਸੋਚਿਆ, ਪਰ ਇਹ ਹਕੀਕਤ ਦੇ ਵਿੱਚ ਬਦਲ ਗਿਆ ਤੇ ਭਾਰਤੀ ਟੀਮ ਕਦੇ ਸੈਮੀਫਾਈਨਲ ਦੇ ਵਿੱਚ ਹਾਰ ਗਈ ਅਤੇ ਕਦੇ ਸ਼੍ਰੀਲੰਕਾ ਦੋ ਹਜ਼ਾਰ ਚੌਦਾਂ ਦੇ ਨਾਲ ਚੌਦਾਂ ਦੇ ਵਿੱਚ ਜਦੋਂ T twenty world cup ਸੀ ਤਾਂ ਸ਼੍ਰੀਲੰਕਾ ਦੇ ਹੱਥੋਂ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਵੈਸਟ ਇੰਡੀਜ਼ ਦੇ ਖਿਲਾਫ, ਜੋ ਕਿ ਵਿਸ਼ਵ ਕੱਪ ਵੀ ਭਾਰਤ ਦੇ ਵਿੱਚ ਹੋ ਰਿਹਾ ਸੀ, ਉਦੋਂ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਵੈਸਟ ਇੰਡੀਜ਼ ਦੇ ਹੱਥੋਂ ਭਾਰਤ ਨੂੰ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਸੈਮੀਫਾਈਨਲ ਦੇ ਵਿੱਚ। ਤਾਂ ਸੈਮੀਫਾਈਨਲ ਫਾਈਨਲ ਤੱਕ ਤਾਂ ਭਾਰਤੀ ਟੀਮ ਪਹੁੰਚ ਜਾਂਦੀ ਹੈ, ਪਰ ਖਿਤਾਬ ਤੋਂ ਜਿਹੜੀ ਜ਼ਰੂਰ ਜਿਹੜੀ ਦੂਰ ਰਹਿ ਜਾਂਦੀ ਹੈ। ਤਾਂ ਉਹ ਵੀ ਹੁਣ ਖੁਦ ਜਿਹੜੇ ਭਾਰਤੀ ਖਿਡਾਰੀ ਨੇ ਚਾਹਣਗੇ ਕਿ ਜਿਹੋ ਜਿਹਾ ਪ੍ਰਦਰਸ਼ਨ ਉਹ ਲੀਗ ਪੂਲ ਦੇ ਗਰੁੱਪਾਂ ਦੇ ਮੈਚਾਂ ਦੇ ਵਿੱਚ ਕਰਦੇ ਨੇ, ਉਸੇ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਉਹਨਾਂ ਦੇ ਵੱਲੋਂ ਫਾਈਨਲ ਦੇ ਵਿੱਚ ਕੀਤਾ ਜਾਵੇ। ਫੈਨਸ ਨੂੰ ਵੀ ਇਹੀ ਉਮੀਦ ਆ, ਪਰ ਪਹਿਲੇ ਮੈਚ ਦੇ ਵਿੱਚ ਜਿੱਤ ਦੇ ਨਾਲ ਆਗਾਜ਼ ਕਰਨਾ ਜ਼ਰੂਰ ਚਾਹੇਗੀ ਭਾਰਤੀ ਟੀਮ, ਕਿਉਂਕਿ ਜੇਕਰ ਪਹਿਲਾ ਮੈਚ ਜਿੱਤ ਦੇ ਨਾਲ ਆਗਾਜ਼ ਕਰਦੇ ਨੇ ਤਾਂ ਖਿਡਾਰੀਆਂ ਦਾ ਹੌਸਲਾ ਵੀ ਵੱਧਦਾ। ਪਰ ਸਾਹਮਣੇ ਆਇਰਲੈਂਡ ਹੈ ਜਿਸ ਨੂੰ ਕਦੇ ਆਸਾਨ ਟੀਮ ਨਹੀਂ ਮੰਨਿਆ ਜਾ ਸਕਦਾ। ਤਾਂ ਹੁਣ ਦੇਖਣਾ ਹੋਵੇਗਾ ਕੱਲ ਨੂੰ ਦੋਨੇ ਹੀ ਟੀਮਾਂ ਦੇ ਵਿੱਚ ਮੈਚ ਹੋਵੇਗਾ। ਭਾਰਤੀ ਸਮੇਂ ਦੇ ਅਨੁਸਾਰ ਰਾਤ ਨੂੰ ਅੱਠ ਵਜੇ ਮੈਚ ਮੈਚ ਦੀ ਸ਼ੁਰੂਆਤ ਹੋਵੇਗੀ। ਡਿਜ਼ਨੀ ਹੌਟਸਟਾਰ ਤੇ ਤੁਸੀਂ ਇਸ ਮੈਚ ਨੂੰ ਲਾਈਵ ਦੇਖ ਸਕਦੇ ਹੋ, ਜੇਕਰ ਤੁਸੀਂ ਆਨਲਾਈਨ ਇਸ ਮੈਚ ਨੂੰ ਦੇਖਣਾ ਚਾਹੁੰਦੇ ਹੋ। ਤਾਂ ਹੁਣ ਦੇਖਣਾ ਹੋਵੇਗਾ ਦੋਨੇ ਹੀ ਟੀਮਾਂ ਇਸ ਵਿਸ਼ਵ ਕੱਪ ਦੇ ਵਿੱਚ ਆਪਣਾ ਪਹਿਲਾ ਮੈਚ ਖੇਡ ਰਹੀਆਂ ਨੇ ਅਤੇ ਕਿਹੜੀ ਟੀਮ ਜਿੱਤ ਦੇ ਨਾਲ ਆਗਾਜ਼ ਕਰਦੀ ਹੈ ਤੇ ਕਿਹੜੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਵੇਗਾ। ਅਸੀਂ ਤੁਹਾਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਜਿਹੜੇ ਬੰਦੇ, ਜਿਹੜੇ ਲੋਕ, ਜਿਹੜੇ ਦਰਸ਼ਕ ਲਾਈਵ ਜੁੜ ਜੁੜਦੇ ਨੇ ਤਾਂ ਉਹ ਵੀ ਆਪਣੀ ਰਾਏ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਨੇ ਕਿ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਕੀ ਲੱਗਦਾ ਕਿ ਜਦੋਂ ਵੀ ਅਸੀਂ ਮੈਚ ਦਾ ਕਿਸੇ ਵੀ ਮੈਚ ਦਾ ਜ਼ਿਕਰ ਕਰਦੇ ਹਾਂ ਕਿ ਕਿਹੜੀ ਟੀਮ ਜਿਹੜੀ ਇਸ ਮੈਚ ਨੂੰ ਜਿੱਤ ਸਕਦੀ ਹੈ, ਤਾਂ ਉਹ ਨੀਚੇ ਕਮੈਂਟ ਕਰਕੇ ਜ਼ਰੂਰ ਆਪਣਾ ਵਿਚਾਰ ਜਿਹੜੇ ਸਾਂਝੇ ਕਰ ਸਕਦੇ ਨੇ। ਅਗਲੀ ਵਾਰ ਕਿਸੇ ਹੋਰ ਮੈਚ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਤੇ ਹੋਰ ਮੈਚ ਦਾ ਜ਼ਿਕਰ ਕਰਾਂਗੇ, ਪਰ ਨਜ਼ਰਾਂ ਹੁਣ ਦੇਖਾਂਗੇ ਕਿ ਭਾਰਤੀ ਟੀਮ ਆਪਣੇ ਪਹਿਲੇ ਮੈਚ ਦੇ ਵਿੱਚ ਜਿੱਤ ਦਰਜ ਕਰੇਗੀ ਜਾਂ ਫਿਰ ਆਇਰਲੈਂਡ ਦੀ ਟੀਮ ਵੱਡਾ ਉਲਟਫੇਰ ਕਰਦੀ ਦੇਖਣ ਨੂੰ ਮਿਲੇਗੀ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਆਗਿਆ, ਧੰਨਵਾਦ।